ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ सक्सेना ਦਾ अदालत जनता की आमने सामने में आप सबका एक बार फिर से स्वागत है। ਦੋਸਤੋ, ਆਮਨੇ ਸਾਹਮਣੇ ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਪਿਆਰ ਭਰਾ ਨਮਸਕਾਰ। ਗੱਲ ਕਰਾਂਗਾ ਜੇ ਮੁੱਦਿਆਂ ਦੀ ਗੱਲ ਕਰਾਂ, ਵੱਡੀ ਗੱਲ ਕਰਾਂ, ਖਾਸ ਤੌਰ ਤੇ ਸਾਡੇ ਵਿੱਚ ਮੌਜੂਦ ਨੇ ਇੱਕ ਉੱਘੇ ਲੀਡਰ। ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਸ਼ੁਰੂਆਤ ਦੀ ਗੱਲ ਕਰੀਏ, ਸ਼ੁਰੂਆਤ ਤੋਂ ਹੀ ਦੀਪ ਜੀ। ਦੀਪ ਜੀ, ਇੱਕ ਵਾਰੀ ਫਿਰ ਤੋਂ ਤੁਹਾਡਾ Aaj Tak Aamne Saamne 'ਚ ਸਵਾਗਤ ਕੀਤਾ ਜਾਂਦਾ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀ, ਮੇਰੇ ਛੋਟੇ ਵੀਰ ਜੀ।
ਦੀਪ ਦੀਪ ਜੀ, ਕਿਸ ਤਰੀਕੇ ਨਾਲ ਜੋ ਆਮ ਆਦਮੀ ਪਾਰਟੀ ਤੁਸੀਂ ਜੁਆਇਨ ਕੀਤੀ ਹੈ ਤੇ ਕਿਹੜੀ ਸ਼ੁਰੂਆਤ ਜਿਹੜੇ ਕਦੋਂ ਕੀਤੀ ਤੁਸੀਂ?
ਵੀਰ ਜੀ, ਜਦੋਂ ਇਹ ਆਮ ਆਦਮੀ ਪਾਰਟੀ ਅੰਨੇ ਹਜ਼ਾਰ ਦੀ ਮੂਵਮੈਂਟ ਹੋਈ ਸੀ ਸ਼ੁਰੂ ਦੋ ਹਜ਼ਾਰ ਬਾਰਾਂ ਦੇ ਵਿੱਚ, ਇਹਨਾਂ ਮਈ ਜੂਨ ਦੇ ਮਹੀਨੇ ਦੇ ਵਿੱਚ, ਤੇ ਮੈਂ ਉਸ ਟਾਈਮ ਇੱਕ ਗੱਡੀ ਦਾ ਗੱਡੀ ਚਲਾਉਂਦਾ, ਕਬਾੜ ਦਾ ਕੰਮ ਕਰਦਾ ਸੀਗਾ ਕਿ ਜਿਹਦੇ ਵਿੱਚ ਮੈਨੂੰ ਵਧੀਆ ਇਨਕਮ ਸੀ, ਰੋਟੀ ਪਾਣੀ ਵਧੀਆ ਚੱਲਦਾ ਸੀ।
ਠੀਕ ਹੈ। ਜੀ ਹੂੰ
ਮੁੰਡੇ ਕਹਿੰਦੇ ਯਾਰ ਆਪਾਂ ਕੋਈ ਜੇ ਨਵਾਂ ਸਿਸਟਮ ਆਉਂਦਾ ਤੇ ਆਪਾਂ ਇਸ ਪਾਰਟੀ ਨਾਲ ਜ਼ਰੂਰ ਜੁੜਨਾ ਚਾਹੀਦਾ।
ਜੀ।
ਜਿਹਦੇ ਵਿੱਚ ਮੈਂ ਦੋ ਹਜ਼ਾਰ ਤੇਰਾਂ ਚ ਜਦੋਂ ਇਹਨਾਂ ਨੇ ਆਮ ਆਦਮੀ ਪਾਰਟੀ ਦੀਆਂ ਸ਼ੁਰੂ ਕੀਤੀਆਂ ਪਰਚੀਆਂ ਕੱਟਣੀ, ਤਾਂ ਉਹਨਾਂ ਪਹਿਲੀ ਪਰਚੀ ਗੜੇ 'ਚ ਕਟਾਈ ਸੀਗੀ ਤੇ ਮੈਂ ਬਹੁਤ ਸ਼ੁਕਰ ਸੀ, ਮੈਂ ਕਿਹਾ ਵੀ ਸ਼ਾਇਦ ਸਾਡੇ ਇੰਡੀਆ ਦਾ ਕੋਈ ਸੁਧਾਰ ਹੋ ਜੇ, ਪਰ ਇਹ ਸੁਧਾਰ ਦੀ ਜਗ੍ਹਾ ਸੁਧਾਰ ਤੇ ਇਹਨਾਂ ਨੇ ਕੀ ਕਰਨਾ ਨੇ, ਇਹਨਾਂ ਨੇ ਆਪਣਾ ਆਪ ਦਾ ਸੁਧਾਰ ਕਰ ਲਿਆ ਪਰ ਆਮ ਲੋਕਾਂ ਦਾ ਸੁਧਾਰ ਨਹੀਂ ਕੀਤਾ, ਜਿਨ੍ਹਾਂ ਜਿਨ੍ਹਾਂ ਲੋੜਵੰਦ ਲੋਕਾਂ ਦਾ।
ਹੂੰ ਜੀ। ਹੂੰ। ਮਤਲਬ ਲੋਕਾਂ ਦੀ ਜ਼ਰੂਰਤਾਂ ਨੂੰ ਪੂਰੀਆਂ ਨਹੀਂ ਕੀਤਾ, ਆਪਣੀ ਆਪਣੀ
ਨਹੀਂ ਕੀਤਾ। ਇਹਨਾਂ ਨੇ ਆਪਣੀਆਂ ਜੇਬਾਂ ਨਾਲ ਮਜ਼ਬੂਤ ਕਰ ਲਈਆਂ ਪਰ ਲੋਕਾਂ ਨੂੰ ਰੋਲਤਾ, ਲੋਕਾਂ ਦੀ ਭਾਵਨਾ ਖਤਮ ਕਰਤੀਆਂ।
ਹੂੰ ਜੀ।
ਲੋਕ ਜਦੋਂ ਪਹਿਲੀ ਵਾਰ ਕੇਜਰੀਵਾਲ ਸਾਹਿਬ ਬਣੇ ਤਾਂ ਲੋਕ ਉਹਨਾਂ ਦੇ ਹੱਥ ਚੁੰਮਦੇ ਵੀ ਸ਼ਾਇਦ ਸਾਨੂੰ ਭਗਤ ਸਿੰਘ ਇਹਦੇ ਅੱਖਾਂ 'ਚ ਦਿੰਦਾ, ਪਰ ਨਹੀਂ, ਭਗਤ ਸਿੰਘ ਦੀ ਇਹਨਾਂ ਨੇ ਪੱਗ ਬੰਨ੍ਹ ਕੇ ਉਹਦਾ ਨਜਾਇਜ਼ ਫਾਇਦਾ ਉਠਾਇਆ।
ਜੀ ਹੂੰ ਹੂੰ ਜੀ ਜੀ
ਹਾਂ, ਮੈਂ ਇਸ ਪਾਰਟੀ ਦੇ ਨਾਲ ਕੋਈ ਸਿਸਟਮ ਨਾਲ ਜੁੜਿਆ ਸੀਗਾ, ਨਾ ਕਿ ਮੈਂ ਕਿਸੇ ਪਾਰਟੀ ਨਾਲ ਜੁੜਿਆ ਸੀ।
ਹੂੰ
ਮੈਂ ਕਿਹਾ ਸ਼ਾਇਦ ਇਹ ਸਿਸਟਮ ਬਦਲ ਸਕਦਾ, ਪਰ ਕਰਪਸ਼ਨ ਤੇ ਜਿਹੜੀ ਆ ਇਹ ਤਾਂ ਸ਼ੁਰੂ ਤੇ ਆਈ ਆ। ਪਰ ਅਸੀਂ ਕਹਿੰਦੇ ਕਿ ਵੀ ਸ਼ਾਇਦ ਇਹ ਪੜ੍ਹਿਆ ਲਿਖਿਆ ਨੌਜਵਾਨ, ਇਹਨਾਂ ਨੇ ਕਈ ਲੀਡਰ ਮਾਰਤੇ, ਜਿਹੜੇ ਦਲਾਲ ਆ ਉਹ ਇਕੱਠੇ ਕਰਤੇ, ਜਿਹੜੇ ਚੰਗੇ ਲੀਡਰ ਸੀ ਉਹ ਘਰੇ ਬਾਹਰ ਕੇ ਖਤਮ ਕਰਤੇ ਇਹਨਾਂ ਨੇ।
ਕਈ ਵੱਡੇ ਵੱਡੇ ਆਈਪੀਐਸ ਆਫੀਸਰ ਜਿਹੜੇ ਨੇ, ਜਿਨ੍ਹਾਂ ਨੇ ਆਪਣੀਆਂ ਸਰਵਿਸਾਂ ਨੌਕਰੀਆਂ ਛੱਡ ਦਿੱਤੀਆਂ, ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਉਹਨਾਂ ਦੇ ਹਾਲਾਤ ਅੱਜ ਦੇਖਿਆ ਤੁਸੀਂ ਕਿ ਉਹਨਾਂ ਨੂੰ ਘਰ ਬਿਠਾਤਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਦਿੱਤੀ ਨਹੀਂ।
ਮੈਂ ਕਿਹਾ ਜੀ, ਆਮ ਆਦਮੀ ਪਾਰਟੀ ਜਿਹੜਾ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਸਾਹਿਬ, ਜਿਸ ਨੂੰ ਮੈਂ ਉੱਨੀ ਸੌ ਅੱਸੀ ਤੋਂ ਜਾਣਦਾ, ਮੇਰੀ ਪਚਵੰਜਾ ਸਾਲ ਦੀ ਉਮਰ ਹੈ, ਬੇਦਾਗ ਬੇਸ਼ਖਸੀਅਤ, ਜਿਹਦੇ ਉੱਤੇ ਕੋਈ ਉਂਗਲ ਖੜੀ ਕਰਨ ਵਾਲਾ, ਉਹਨੂੰ ਦੋ ਲੱਖ ਦਾ ਇਲਜ਼ਾਮ ਲਾ ਕੇ ਇਹਨਾਂ ਨੇ ਬਾਹਰ ਕੱਢਿਆ।
ਹੂੰ
ਉਹ ਬਿਲਕੁਲ ਘਿਨਾਉਣੀ ਹਰਕਤ ਸੀ।
ਹੂੰ
ਉਸ ਤੋਂ ਬਾਅਦ ਹਰਦੀਪ ਸਿੰਘ ਕਿੰਗਰਾ ਜੀ ਆਏ ਆ, ਹੋਰ ਬੂਟਾ ਸਿੰਘ ਸ਼ਾਂਤ, ਸੋਢੀ ਸਾਹਿਬ, ਹੋਰ ਕਈ ਲੀਡਰ ਨੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ ਕਿ ਜਿਨ੍ਹਾਂ ਦਾ ਇਹਨਾਂ ਨੇ ਘਾਣ ਕੀਤਾ ਪੋਲੀਟੀਕਲ ਤੌਰ ਤੇ, ਵੈਸੇ ਨਹੀਂ, ਪੋਲੀਟੀਕਲ ਤੌਰ ਤੇ।
ਹੂੰ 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 ਜੀ ਹੂੰ ਜੀ
ਹਾਂ, ਕੋਈ ਨਿੱਜੀ ਤਾਂ ਦੁਸ਼ਮਣੀ ਸਾਡੀ ਕਿਸੇ ਨਾਲ ਹੈ ਹੀ ਨਹੀਂ।
ਹੂੰ ਹੂੰ
ਕੋਈ ਜਿਹੜੇ ਆਏ ਵੀ ਆ, ਉਹਨਾਂ ਦਾ ਇਹਨਾਂ ਨੇ ਦੁਰਵਰਤੋਂ ਕੀਤੀ ਆ। ਮੁੱਖ ਇਹਨਾਂ ਨੇ ਸਿਰਫ ਜੇਬਾਂ ਰੱਖੀਆਂ ਗਰਮ ਕਰਨ ਵਾਸਤੇ।
ਜੀ ਮਤਲਬ ਅਸੀਂ ਗੱਲ ਕਰੀਏ ਕਿ ਆਮ ਲੋਕਾਂ ਦੇ ਜੋ ਕੰਮ ਹੈ ਅਜੇ ਤੱਕ ਕਿਤੇ ਨਹੀਂ ਹੋ ਰਹੇ, ਜਸਟ ਜਸਟ ਆਪਣੇ ਘਰ ਭਰੇ ਜਾ ਰਹੇ ਨੇ।
ਹਾਂ, ਜਿਹੜੇ ਦਿੱਲੀ ਨਾ ਨਾ, ਸਿਰਫ ਪੱਗ ਦਾ ਪੱਗ ਦਾ ਮਖੌਟਾ ਬੰਨਿਆ ਇਹਨਾਂ ਨੇ, ਕੰਮ ਉਹ ਚੱਲਣ ਡਿਆ ਜੋ ਦੋ ਪੰਦਰਾਂ ਸਾਲ ਉਹ ਸਰਕਾਰ ਨੇ ਲਾਏ ਤੇ ਪੰਦਰਾਂ ਸਾਲ ਉਹ ਲਾਏ।
ਜੀ ਜੀ
ਜੇ ਕਿ ਅੱਜ ਚੰਗੇ ਕੰਮ ਕਰਦੇ ਤੇ ਲੋਕ ਇਹਨਾਂ ਦੇ ਅਫਸਰ ਨੂੰ ਤਲੀਮ ਕਰਦੇ, ਅਫਸਰ ਅਫਸਰ ਦੇ ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ, ਕਿਸੇ ਮੰਤਰੀ ਦੀ, ਕੋਈ ਐਮਐਲਏ ਦੀ, ਕੋਈ ਚੇਅਰਮੈਨ ਦੀ ਕੋਈ ਫੋਨ ਚੁੱਕਦਾ ਤਾਂ ਮੇਰੇ ਨਾਲ ਗੱਲ ਕਰਨ, ਨਹੀਂ ਤੇ ਇੱਕ ਐਮਐਲਏ ਦਾ ਫੋਨ ਲਿਆ ਤੇ ਅਫਸਰ ਫੋਨ ਨਾ ਚੁੱਕੇ, ਅਫਸਰ ਨੂੰ ਵਕਤ ਪੈ ਜਾਂਦਾ।
ਹੂੰ ਜੀ ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਹੂੰ
ਇਹਨਾਂ ਦੇ ਐਮਐਲਏ ਕਈ ਜਾ ਕੇ ਥਾਣੇ 'ਚ ਬੰਦੇ ਛਡਾਉਂਦੇ, ਕੀ ਗੱਲ ਉਹਨਾਂ ਜ਼ਰੂਰਤ ਸਿਸਟਮ ਨਹੀਂ ਹੈਗਾ।
ਮਤ ਹੂੰ
ਡੈਮੋਕ੍ਰੇਸੀ ਦਾ ਮਤਲਬ ਕੀ ਹੁੰਦਾ? ਡੈਮੋਕ੍ਰੇਸੀ ਇਹੋ ਮਤਲਬ ਹੁੰਦਾ ਕਿ ਸਾਡਾ ਯਾਰ ਘਰੇ ਬੈਠ ਕੇ ਕੰਮ ਹੋਵੇ, ਤੇ ਜੇ ਤਰਲੇ ਮਾਰ ਕੇ ਕਰਨਾ ਫਿਰ ਇਹ ਸਰਕਾਰ ਨੂੰ ਲਿਆਉਣ ਦਾ ਫਾਇਦਾ ਕੋਈ ਨਹੀਂ।
ਹੂੰ ਨਹੀਂ, ਇਹ ਤਰਲੇ ਮਾਰ ਦੇਣਾ ਦਾ ਮਤਲਬ ਹੈ ਵਾ ਕਿ ਪੁਰਾਣੀਆਂ ਸਰਕਾਰਾਂ ਨੇ ਆਪਣੀ ਅੱਛੀ ਪਿੱਠ ਬਣਾ ਚੁੱਕੇ ਨੇ ਕਿ ਅਜੇ ਤੱਕ ਪੁਰਾਣੀਆਂ ਸਰਕਾਰਾਂ ਦੇ ਅਫਸਰ।
ਨਹੀਂ, ਪੁਰਾਣੇ ਪੁਰਾਣੇ ਲੋਕਾਂ ਤੋਂ ਨਕਾਰਤਾ ਲੋਕਾਂ ਨੇ, ਜਨਤਾ ਨੇ ਨਕਾਰਤਾ, ਚਾਹੇ ਉਹ ਬਾਦਲ ਕੇ ਨੇ, ਬਾਦਲ ਬਾਦਲ ਐਂਡ ਕੰਪਨੀ ਆ, ਚਾਹੇ ਕਾਂਗਰਸ ਆ, ਚਾਹੇ ਕੈਪਟਨ ਸਾਹਿਬ ਆ, ਚਾਹੇ ਚੰਨੀ, ਇਹਨਾਂ ਨੂੰ ਨਕਾਰਤਾ ਆ।
ਹੂੰ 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 ਹੂੰ
ਇਹ ਨਕਾਰ ਕੇ ਲਿਆਂਦੇ ਵੀ ਚਾਹੇ ਚੰਗੇ ਕੰਮ ਕਰਨਗੇ, ਪਰ ਇਹ ਉਹਨਾਂ ਨੂੰ ਨਖੇਧ ਲੱਗੇ।
ਬਿਲਕੁਲ। ਮਤਲਬ ਹੁਣ ਅਸੀਂ ਗੱਲ ਕਰੀਏ ਕਿ ਜਿਹੜੀਆਂ ਸਰਕਾਰਾਂ, ਜਿਹੜੀਆਂ ਚੁਣੀਆਂ ਸਰਕਾਰਾਂ ਸੀ, ਮੌਕੇ ਤੇ ਲੋਕਾਂ ਨੇ ਜਿਨ੍ਹਾਂ ਨੂੰ ਚੁਣਿਆ ਸੀ, ਇਸ ਟਾਈਮ ਜੋ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੇ ਵਿੱਚੋਂ ਅਸੀਂ ਗੱਲ ਕਰੀਏ ਕਿ ਜਨਤਾ ਇਹਨਾਂ ਤੋਂ ਨਾ ਖੁਸ਼ ਹੈ, ਮਤਲਬ ਕਿ ਖੁਸ਼ ਨਹੀਂ ਹੈਗੇ।
ਨਹੀਂ, ਨਾ ਨਾ ਨਾ, ਵਲੰਟੀਅਰ ਦੇਖੋ, ਇਹਨਾਂ ਨੇ ਵਲੰਟੀਅਰ ਜਿਹੜੇ ਮਿਹਨਤੀ ਸੀ ਉਹ ਖਤਮ ਕਰਤੇ, ਦਲਾਲ ਇਕੱਠੇ ਲੈ ਆਏ, ਦਲਾਲ ਖੜੇ ਕਰ ਲਏ, ਦਲਾਲ।
ਹੂੰ ਦੂਸਰੀਆਂ ਪਾਰਟੀ ਦੇ ਹੀ ਬੜੇ ਇਹਨਾਂ ਨੇ ਦੂਸਰੀਆਂ ਪਾਰਟੀ ਦੇ ਆਮ ਦੀ।
ਹਾਂ ਹਾਂ ਹਾਂ, ਉਹ ਮੈਂ ਤੁਹਾਨੂੰ ਜਿਨ੍ਹਾਂ ਨੇ ਮਿਹਨਤ ਕਰਕੇ ਗਰਾਊਂਡ ਤੋਂ ਆਏ ਨੇ, ਜਿਨ੍ਹਾਂ ਨੇ ਆਪਣੇ ਕਾਰੋਬਾਰ ਤਬਾਹ ਕਰਕੇ ਇਹਨਾਂ ਦੇ ਨਾਲ ਜੁੜੇ ਸੀਗੇ, ਉਹ ਇਹਨਾਂ ਨੇ ਪਿੱਛੇ ਕਰਕੇ ਦਲਾਲ ਖੜੇ ਕਰਤੇ। ਦਿੱਲੀ ਦੇ ਕਰਿੰਦੇ ਆਏ ਬਵੰਜਾ ਪਚਵੰਜਾ, ਉਹਨਾਂ ਨੇ ਲੀਡਰ ਮਾਰਤੇ ਤੇ ਦਲਾਲ ਖੜੇ ਕਰਤੇ, ਲੀਡਰਾਂ ਨੂੰ ਘਰੇ ਬਹਾਤਾ।
ਹੂੰ ਹੂੰ
ਅੱਜ ਵੀ ਲੀਡਰ ਜਿਹੜੇ ਉਹ ਨੇ, ਅੱਜ ਉਹ ਜਿਉਂਦੇ ਜਾਗਦੇ, ਜਿਨ੍ਹਾਂ ਦੇ ਜਿਉਂਦੇ ਜਾਗਦੇ ਮਿਸਾਲਾਂ ਮੈਂ ਕਾਇਮ ਕਰਦੀ। ਮੈਂ ਪੰਜਾਬ ਲੈਵਲ ਦੀ ਨੌਲੇਜ ਨਹੀਂ ਰੱਖਦਾ, ਮੈਂ ਇੰਡੀਆ ਲੈਵਲ ਦੀ ਨੌਲੇਜ ਰੱਖਦਾ, ਕਿਹੜਾ ਬੰਦਾ ਕਿੱਥੋਂ ਮੁੱਖ ਮੰਤਰੀ, ਕਿਹੜਾ ਕਿੱਥੋਂ।
ਹੂੰ ਜੀ ਜੀ ਹੂੰ ਹੂੰ ਅਸੀਂ ਗੱਲ ਅਸੀਂ ਹੁਣ ਗੱਲ ਕਰਦੇ ਹਾਂ ਕਿ ਜਿਵੇਂ ਅਸੀਂ ਹਲਕੇ ਕੈਂਟ ਦੀ ਗੱਲ ਕਰੀਏ, ਕੈਂਟ ਹਲਕੇ ਦੇ ਸੁਰਿੰਦਰ ਸਿੰਘ ਸੋਢੀ ਆਈ ਰਿਟਾਇਰ ਹੈ, ਜੋ ਕਿ ਅੱਛਾ ਨਾਮ ਹੈ ਪੰਜਾਬ 'ਚ, ਕਾਫੀ ਅੱਛਾ ਲੈਵਲ ਨਾਮ ਹੈ।
ਹਾਂ, ਮੈਂ ਹੂੰ
ਆਖਿਰਕਾਰ ਉਹ ਉਸ ਦੇ ਚਲੋ ਐਮਐਲ ਇਲੈਕਸ਼ਨ ਵਾਲੇ ਜਿੱਤ ਦਾ ਨਾ ਕਾਰਨ ਕੀ ਸੀ?
ਫੁੱਟ ਦਲਾਲ ਦਲਾਲ, ਜਦੋਂ ਪੈਸੇ ਦਾ ਲਾਲਚ ਕਿਸੇ ਨੂੰ ਪੈ ਜਾਏ ਨਾ, ਚਾਹੇ ਮੈਨੂੰ ਵੀ ਪੈ ਜਾਏ, ਮੈਂ ਵੀ ਕਿਹਦਾ ਕਿਹਦਾ ਨੁਕਸਾਨ ਕਰੂੰ।
ਹੂੰ ਹੂੰ ਹੂੰ
ਪਰ ਸੋਢੀ ਬੰਦਾ ਰਾਜਨੀਤਿਕ ਤੌਰ ਤੇ ਮੈਂ ਨਹੀਂ ਕਹਿੰਦਾ, ਅਫਸਰ ਤੌਰ ਤੇ ਵਧੀਆ ਬੰਦਾ।
ਹੂੰ ਜੀ।
ਜੀ।
ਕਿਉਂਕਿ ਇੱਕ ਓਲੰਪਿਕ ਖਿਡਾਰੀ ਸੀ। ਗਲਤੀ ਇਨਸਾਨ ਤੋਂ ਹਰੇਕ ਹੁੰਦੀ ਹੈ, ਮੇਰੇ ਤੋਂ ਵੀ ਹੋ ਸਕਦੀ, ਉਹਦੇ ਕੋਲ ਵੀ ਹੋਈਆਂ ਹੋਣਗੀਆਂ, ਪਰ ਇਨਸਾਨੀਅਤ ਤੌਰ ਤੇ ਆਪਾਂ ਨੂੰ ਇਨਸਾਨੀਅਤ ਦਾ ਫਾਇਦਾ।
ਬਿਲਕੁਲ। ਹੂੰ ਹੂੰ ਹੂੰ
ਅੱਜ ਉਹ ਚੌਧਰੀ ਬਣੇ ਫਿਰਦੇ ਆ ਜਿਹੜੇ ਕਹਿੰਦੇ ਸੀ ਪਾਰਟੀ ਨਾਲ, ਕੋਈ ਬੀਜੇਪੀ ਚੋਂ ਆਇਆ, ਕੋਈ ਕਾਂਗਰਸ ਚੋਂ, ਕੋਈ ਅਕਾਲੀਆਂ ਚੋਂ, ਕੋਈ ਹੱਥ ਬੀ ਐਸ ਪੀ ਚੋਂ ਆਇਆ।
ਹੂੰ ਹੂੰ
ਜਿਹੜੇ ਮੇਨ ਵਲੰਟੀਅਰ ਸੀ ਉਹ ਤੇ ਇਹਨਾਂ ਨੇ ਸੋਲਾਂ 'ਚ ਹੀ ਖਤਮ ਕਰਤੇ। ਮਿਹਨਤ ਜਿਨ੍ਹਾਂ ਨੇ ਪਾਰਟੀ ਖੜੀ ਕੀਤੀ, ਜਿਨ੍ਹਾਂ ਦੇ ਵਿੱਚ ਸੁੱਚਾ ਸਿੰਘ ਛੋਟੇਪੁਰ ਦਾ ਮੈਂ ਅੱਗੇ ਵੀ ਤਾਂ ਜ਼ਿਕਰ ਕਰ ਬੈਠਾ, ਹੋਰ ਜਿਹੜੇ ਕਈਆਂ ਹਰਦੀਪ ਕਿੰਗਰਾ, ਬੂਟਾ ਸਿੰਘ ਸ਼ਾਂਤ, ਹੋਰ ਜਿੰਨਾ ਕਈ ਨਾਮੀ ਚਿਹਰੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈਂਦਾ, ਪਰ ਮੈਂ ਤੁਹਾਨੂੰ ਉਹਨਾਂ ਬਾਰੇ ਦੱਸਦਾ ਕਿ ਇਹ ਪਾਰਟੀ ਨੇ ਘਾਣ ਕੀਤਾ ਲੋਕਾਂ ਦਾ, ਵਲੰਟੀਅਰ।
ਖੜੀ ਕੀਤੀ, ਹੂੰ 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 ਲੋਕਾਂ ਦਾ ਵਿਸ਼ਵਾਸਘਾਤ ਕੀਤਾ।
ਹਾਂ, ਵਲੰਟੀਅਰ ਦਾ ਘਾਣ ਕੀਤਾ।
ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਵੇਖਣ ਨੂੰ ਹੁਣ ਕੀ ਮਿਲ ਰਿਹਾ? ਪਿੰਡਾਂ ਦੇ ਵਿੱਚ ਐਮਐਲਏ ਜਿੰਨੇ ਵੀ ਵਿਧਾਇਕ ਆਪ ਦੇ ਲੀਡਰ ਜਾਂਦੇ ਨੇ, ਪਿੰਡ ਵਾਲੇ ਗਰਮ ਬਹੁਤ ਹੈਗੇ ਨੇ, ਉਹਨਾਂ ਨੂੰ ਗੱਡੀਆਂ ਤੱਕ ਉਹਨਾਂ ਦੇ ਪਿੰਡ ਦੇ ਐਂਟਰੀ ਤੱਕ ਐਂਟਰੀ ਨਹੀਂ ਕਰਨ ਦਿੰਦੇ।
ਮੈਂ ਤੁਹਾਨੂੰ ਉਹ ਦੱਸਦਾ ਵੀ ਇਹਨਾਂ ਨਾਲ ਇਹਨਾਂ ਦੇ ਜਿਹੜੇ ਚੁਰਾਨਵੇਂ ਜਿੱਤੇ ਆ, ਅਗਲੀ ਵਾਰ ਨੂੰ ਇੱਕ ਵੀ ਜੇ ਜਿੱਤ ਗਿਆ, ਅਗਲੀ ਗੱਲ ਤੇ ਜਿੱਤਣਾ ਨਹੀਂ, ਜੇ ਜੇ ਜਿੱਤ ਗਿਆ ਤਾਂ ਮੈਨੂੰ ਨੀਵੀਂ ਜਗ੍ਹਾ ਤੇ ਪਾ ਦਿਓ,
Preview.
ਇੱਕ ਵੀ ਨਹੀਂ ਜਿੱਤੂ। ਇਹਨਾਂ ਦੇ ਹਾਲਾਤ ਇਦਾਂ ਦੇ ਕਰਤੇ ਇਹਨਾਂ।
ਇੱਕ ਨਹੀਂ ਨਹੀਂ ਸਰਕਾਰ ਹੈ ਹੁਣ ਭਗਵੰਤ ਮਾਨ ਕਿੰਨੇ ਕੰਮ ਤੇ ਕਰ ਰਿਹਾ, ਲੋਕਾਂ ਦੇ ਕੰਮ ਕਰ ਰਿਹਾ।
ਉਹ ਬੇਕੂਫ, ਮੈਂ ਕਹਿੰਦਾ ਭਗਵੰਤ ਮਾਨ ਕੇ ਇੱਕ ਆਪਣੀ ਇਮਾਨਦਾਰੀ ਛੱਡ ਦੇਵੇ ਕਿ ਮੈਂ ਇਮਾਨਦਾਰ ਆ, ਸਿਕਿਉਰਿਟੀ ਇੰਨੀ ਲੈਣ ਦੀ ਕੀ ਲੋੜ ਹੈ?
ਹੂੰ ਹੂੰ ਜੀ।
ਇਹੋ ਭਾਸ਼ਣ ਇੱਥੇ ਦੇ ਕੇ ਗਿਆ ਸੀ ਐਮ, ਲੋੜ ਨਹੀਂ।
ਮਤਲਬ ਇਮਾਨਦਾਰ ਬੰਦੇ ਨੂੰ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਪੈਂਦੀ।
ਅਸੀਂ ਆਮ ਸਾਈਕਲਾਂ ਤੇ ਘੁੰਮਦੇ ਹਾਂ, ਸਾਨੂੰ ਜੇ ਕੋਈ ਅਸੀਂ ਚੰਗਾ ਮਾੜਾ ਕੰਮ ਕਰਾਂਗੇ ਤਾਂ ਹੀ ਸਾਨੂੰ ਕਿਸੇ ਦਾ ਡਰ ਹੋਊਗਾ।
ਹੂੰ ਵੀਵੀਆਈ ਕਲਚਰ ਤੇ ਫਿਰ ਵੀ ਆਪਨੇ ਖਤਮ ਹੀ ਨਹੀਂ ਕੀਤਾ।
ਜ਼ਿਆਦਾ ਸਗੋਂ ਇਹਨਾਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਇਹਨਾਂ ਨੇ, ਜ਼ਿਲ੍ਹਾ ਪ੍ਰਧਾਨਾਂ ਨੂੰ, ਚੇਅਰਮੈਨਾਂ ਨੂੰ, ਕੌਂਸਲਰਾਂ ਨੂੰ ਇਹਨਾਂ ਨੇ ਗਨਮੈਨ ਦਿੱਤੇ ਆ।
ਹੂੰ ਹੂੰ ਨਹੀਂ, ਗਨਮੈਨ ਦੀ ਜ਼ਰੂਰਤ ਕੀ ਹੈ? ਕੀ ਮਤਲਬ ਤੁਹਾਨੂੰ ਕਿਸੇ ਦਾ?
ਮਾੜੇ ਕੰਮ ਕਰਨੇ ਜਦੋਂ ਮਾੜੇ ਕੰਮ ਕਰਨਗੇ ਤਾਂ ਹੀ ਹੁੰਦਾ, ਚੰਗੇ ਕੰਮ ਕਰਨ, ਚੰਗੇ ਬੰਦੇ ਨੂੰ ਡਰ ਕਾਹਦਾ?
ਹੂੰ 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 ਹੂੰ
ਬਾਹਰ ਕੈਨੇਡਾ ਦੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਦੇ ਲੋਕ ਜਾਂਦਾ ਇਕੱਲਾ, ਜਿਹੜਾ ਉੱਥੋਂ ਦਾ ਪਹਿਲਾਂ ਪ੍ਰਧਾਨ ਮੰਤਰੀ ਸੀਗਾ ਉਹ ਦਿਹਾੜੀ ਜਾਂਦਾ ਹੁੰਦਾ ਸੀ ਆਪਣਾ ਕੰਮ ਕਰਨ, ਉਹ ਇਕੱਲਾ ਤੁਰਿਆ ਫਿਰਦਾ ਸੀਗਾ, ਉਹਨੂੰ ਕਾਹਦਾ ਡਰ ਸੀਗਾ?
ਜੀ ਹੂੰ ਜੀ ਬਿਲਕੁਲ।
ਇੱਥੋਂ ਵੀ ਕਈ ਮੈਂ ਅਕਾਲੀਆਂ ਦੇ, ਮੈਂ ਮੈਂ ਬਹੁਤਾ ਅਕਾਲੀਆਂ ਨੂੰ ਸਲਾਹ ਤਾਂ ਨਹੀਂ ਕਰਦਾ, ਉਹਨਾਂ ਦੇ ਕਈ ਐਮਐਲਏ ਜਿਹੜੇ ਆਮ ਹੀ ਤੁਰੇ ਫਿਰਦੇ ਆ, ਕਾਂਗਰਸ ਦੇ ਕਈ ਐਮਐਲਏ ਆ, ਇਹਨਾਂ ਨੂੰ ਜ਼ਿਆਦਾ ਖਤਰਾ।
ਜੀ ਹੂੰ ਹੂੰ ਹੂੰ
ਚੇਅਰਮੈਨ ਦੀ, ਬਲਾਕ ਪ੍ਰਧਾਨ ਕੋਈ ਜਿਹੜਾ ਕੋਈ ਬੂਥ ਸਕੱਤਰ ਆ ਜੀ, ਉਹਨੂੰ ਦੇ ਦਿੰਦੇ ਆ ਜੀ ਗਨਮੈਨ ਚਾਹੀਦੀ ਉਹਨੂੰ ਕਹ।
ਨਹੀਂ, ਪੋਸਟ ਕੁਝ ਪੋਸਟਾਂ ਨਵੀਆਂ ਬਣਾਤੀ ਉਹਨਾਂ ਨੇ।
ਉਹ ਮੈਂ ਕਹਿੰਦਾ ਜੀ ਸਿਰਫ ਲੁੱਟ ਖਸੁੱਟ ਕਰਦੇ ਆ।
ਹੂੰ ਹੂੰ
ਗਨਮੈਨ ਦਾ ਮਤਲਬ ਕੀ ਹੁੰਦਾ?
ਬਿਲਕੁਲ।
ਗਨਮੈਨ ਦਾ ਮਤਲਬ ਕੀ ਆ? ਗੰਨ ਦੇ ਕੇ ਉਹਦੀ ਸੁਰੱਖਿਆ ਕਰ, ਪਰ ਉਹਨਾਂ ਨੇ ਸੁਰੱਖਿਆ ਨਹੀਂ, ਉਹ ਆਪਣੇ ਕੰਮ ਹੀ ਕਰਵਾਉਂਦੇ ਆ।
ਹੂੰ ਨਹੀਂ, ਗਨਮੈਨ ਹੂੰ ਗਨਮੈਨ ਦੀ ਅਸੀਂ ਗੱਲ ਕਰੀਏ, ਗਨਮੈਨ ਤੋਂ ਜੇ ਗਨਮੈਨ ਦਾ ਮਤਲਬ ਹੈ ਕਿ ਤੁਹਾਡੇ ਨਾਲ ਕੋਈ ਉੱਥੇ ਗਿਆ ਤੇ ਅਗਰ ਕੋਈ ਤੁਹਾਡੇ ਤੋਂ ਉੱਨੀ ਇੱਕੀ ਹੁੰਦੀ ਹੈ ਤੇ ਗਨਮੈਨ ਅੱਗੇ ਹੋ ਕੇ ਉਹਨੂੰ ਦੇਖਣ ਦੀ ਕੋਸ਼ਿਸ਼ ਸੁਰੱਖਿਆ ਕਰਦਾ।
ਕਿਹਦਾ ਬੱਚਾ ਸਕੂਲੇ ਛੱਡ ਆਓ, ਸੁਰੱਖਿਆ ਸੁਰੱਖਿਆ ਕਰਨੀ, ਸੁਰੱਖਿਆ ਕਰਨੀ।
ਮਗਰ ਅੱਜ ਕੱਲ੍ਹ ਦੇ ਗਨਮੈਨ ਮੈਂ ਦੇਖਿਆ ਨਹੀਂ ਕਿਸੇ ਨੇ ਕੋਈ ਸਪੋਰਟ ਕੀਤੀ ਹੋਏ, ਸ਼ੋਸ਼ੇਬਾਜ਼ੀ ਹੀ ਰਹਿ ਗਈ ਹੈ ਗਨਮੈਨਾਂ ਦੀ।
ਹਾਂ, ਮੈਂ ਕਹਿੰਦਾ ਜੀ ਡਰਾਮੇਬਾਜ਼ੀ ਸਾਰੀ। ਜਿਹੜਾ ਹਲਕਾ ਇੰਚਾਰਜ ਦਾ ਮਤਲਬ ਹੁੰਦਾ ਕਿ ਹਲਕੇ ਦਾ ਕੰਮ ਕਰਨਾ।
ਹੂੰ
ਕੋਈ ਗਰੀਬ ਬੰਦਾ ਕੋਈ ਕੰਮ ਕਰਦਾ, ਮੇਰਾ ਹਲਕਾ, ਮੇਰਾ ਹਲਕਾ, ਇਹਨਾਂ ਦਾ ਕਿਹੜਾ ਪਿਓ ਦਾ ਹਲਕਾ ਹੈ?
ਹੂੰ
ਜਿਹੜਾ ਕਹਿੰਦਾ ਨਾ ਕਿ ਮੇਰਾ ਹਲਕਾ ਉਹਦੇ ਪਿਓ ਦਾ ਹਲਕਾ ਨਹੀਂਗਾ, ਹਲਕਾ ਜਨਤਾ ਦਾ ਹੈ।
ਹੂੰ
ਜਨਤਾ ਜਿਹਨੂੰ ਚਾਹਵੇ ਅਸਮਾਨ ਅਰਸ਼ ਤੇ, ਉਹ ਚਾਹਵੇ ਤਾਂ ਫਰਸ਼ ਤੇ।
ਹੂੰ
ਇਹ ਸੀਐਮ ਆਪਣੇ ਮੂੰਹੋਂ ਕਹਿੰਦਾ ਰਿਹਾ। ਮੈਂ ਸੀਐਮ ਸਾਹਿਬ ਨਾਲ ਮੇਰੀ ਕਈ ਵਾਰੀ ਗੱਲ ਹੋਈ ਹੈ, ਜਦੋਂ ਪਹਿਲੀ ਵਾਰ ਚੌਦਾਂ ਚ ਐਮਪੀ ਬਣੇ, ਉਹਦੇ ਫੋਨ ਨੱਬੇ ਨੰਬਰ, ਨੱਬੇ ਵਾਲਾ ਨੰਬਰ ਸੀ ਉਹਦਾ।
ਹੂੰ ਹੂੰ ਠੀਕ ਹੈ।
ਹਾਂ, ਉਹਦਾ ਮੈਨੂੰ ਦੋ ਤਿੰਨ ਵਾਰੀ ਆਪ ਵੀ ਫੋਨ ਆਇਆ, ਕਹਿੰਦਾ ਯਾਰ ਸਾਨੂੰ ਸਾਥ ਦਿਓ ਜਲੰਧਰ ਵਿੱਚ। ਮੈਂ ਕਿਹਾ ਅਸੀਂ ਇੱਕ ਇਨਸਾਨ ਤੌਰ ਤੇ ਤੁਰੇ ਹੋਏ ਹਾਂ, ਉਹਦੇ ਨਾਲ ਤੁਰਾਂਗੇ।
ਹੂੰ
ਬੇਸ਼ੱਕ ਸਾਨੂੰ ਪਾਰਟੀ ਕੋਈ ਅਹੁਦਾ ਨਾ ਮੈਂ ਹਜੇ ਤੱਕ ਅਹੁਦਾ ਲਿਆ ਤੇ ਨਾ ਮੈਂ ਲਊਂਗਾ।
ਹੂੰ ਪਰ ਸੀਐਮ ਦੀ ਸੀਐਮ ਨੂੰ ਮਿਲਣਾ ਹੀ ਲੋਕਾਂ ਦੁਨੀਆ ਪਰੇਸ਼ਾਨ, ਮਿਲਣਾ ਹੀ ਮੁਸ਼ਕਲ ਹੋ ਗਿਆ, ਸੀਐਮ ਮਿਲਦਾ ਹੀ ਕਿਸੇ ਨੂੰ, ਕੀ ਕਾਰਨ ਹੈ?
ਭਾਜੀ ਇਹ ਸੀ ਸੀ ਇਹੋ ਸੀਐਮ ਆ, ਲੋਕਾਂ ਨੂੰ ਕਹਿੰਦਾ ਸਵਾਲ ਕਰਿਓ, ਇਹਨਾਂ ਨੇ ਗਨਮੈਨ ਨਹੀਂ ਚਾਹੀਦਾ, ਆਪ ਕਿਉਂ ਰੱਖੇ ਫਿਰ ਤੋਂ?
ਹੂੰ ਹੂੰ ਬਿਲਕੁਲ।
ਮਾਤਾ ਦੇ ਨਾਲ ਆ, ਉਹਦੀ ਵਾਈਫ ਦੇ ਨਾਲ ਆ, ਉਹਦੀ ਭੈਣ ਦੇ ਨਾਲ, ਇਹਨਾਂ ਨੂੰ ਗਨਮੈਨਾਂ ਦਾ ਕਾਹਦਾ ਡਰ ਹੈ?
ਹੂੰ
ਡੈਮੋਕ੍ਰੇਸੀ ਦੇ ਵਿੱਚ ਉਹਨਾਂ ਨੂੰ ਵੀ ਭਾਈ ਚੰਗੇ ਕੰਮ ਕਰੋ, ਕੋਈ ਡਰ ਹੀ ਨਹੀਂ ਕਿਸੇ।
ਨਹੀਂ, ਫੇਰ ਤੇ ਗੱਲ ਅਸੀਂ ਕਰੀਏ ਕਿ ਆਮ ਜਨਤਾ ਦਾ ਜੇ ਭਰੋਸਾ ਟੁੱਟਦਾ ਜਾ ਰਿਹਾ ਬਿਲਕੁਲ।
ਉਹ ਤਾਂ ਟੁੱਟੂਗਾ ਇਹ ਸਤਾਈ ਆ ਛੱਬੀ ਚੜ੍ਹ ਲੈਣ ਨੂੰ।
ਨਹੀਂ ਨਹੀਂ, ਪਰ ਭਗਵੰਤ ਮਾਨ ਨੇ ਕੰਮ ਤਾਂ ਬਹੁਤ ਕਰਾਇਆ ਨਾ, ਦੇਖੋ ਕਿਸ ਕਿਸ ਤਰ੍ਹਾਂ ਨੌਕਰੀਆਂ ਦਵਾਈਆਂ।
ਮੈਂ ਇਹ ਕੰਮ ਗਲੀਆਂ ਨਾਲੀਆਂ ਦੇ ਕੰਮ ਥੋੜਾ ਭਾਈ, ਕਿਹੜੀ ਨਾ ਨਹੀਂ, ਜੇ ਜੇ ਨੌਕਰੀ ਦਵਾਈਆਂ ਹੋਈਆਂ ਨਾ, ਉਹ ਆਮ ਨੂੰ ਵੀ ਨਹੀਂ ਮਿਲੀਆਂ ਹੋਈਆਂ।
ਨਹੀਂ, ਨੌਕਰੀਆਂ ਵੀ ਦਵਾਈਆਂ ਕਾਫੀ ਲੋਕਾਂ ਨੂੰ ਕਹਿ ਰਹੇ ਆ ਕਈਆਂ ਵਲੰਟੀਅਰ। ਹੂੰ ਹੂੰ ਹੂੰ
ਆਮ ਕਿਸੇ ਵਲੰਟੀਅਰ ਨੂੰ ਕਹਿਣ ਦੱਸ ਦਿੱਤੀ ਹੈ, ਦੱਸਣ ਕਿੱਦਾਂ ਦਿੱਤੀ ਹੈ।
ਤੁਹਾਡੇ ਜਿੰਨੇ ਵੀ ਵਲੰਟੀਅਰ ਸੀ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੋਕੀ।
ਜਿਹੜੇ ਪੜ੍ਹੇ ਲਿਖੇ ਜਿਹੜੇ ਸਾਡੇ ਨਾਲ ਜੁੜੇ ਸੀ, ਕਹਿੰਦੇ ਕਿ ਯਾਰ ਉਹਨਾਂ ਨੂੰ ਕਿਸੇ ਨੇ ਦੱਸਿਆ ਦੱਸ ਦਿਓ ਵੀ ਆਹ ਬੰਦੇ ਨੂੰ ਮਿਲੀ ਹੈ ਨਾ, ਮੈਂ ਪਾਣੀ ਭਰੂੰਗਾ ਇਹਨਾਂ ਦਾ।
ਹੂੰ ਹੂੰ
ਹਾਂ, ਪਾਰਟੀ ਪਾਰਟੀ ਨਾਲ ਲੋਕ ਪਾਰਟੀ ਨਾਲ ਜੁੜਦੇ ਤੇ ਬੰਦੇ ਨਾਲ ਨਹੀਂ ਜੁੜਦੇ, ਪਰ ਇੱਕ ਇਨਸਾਨੀਅਤ ਵੀ ਜਿੰਦਾ ਰੱਖਣੀ ਚਾਹੀਦੀ ਹੈ।
ਹੂੰ ਹੂੰ
ਇਨਸਾਨੀਅਤ ਸਭ ਤੋਂ ਵੱਡੀ ਚੀਜ਼ ਹੈ, ਪੈਸਾ ਨਹੀਂ ਅਹਿਮੀਅਤ ਹੈ, ਪੈਸਾ ਵੀ ਜ਼ਰੂਰਤਮੰਦ ਆ।
ਨਹੀਂ, ਤੁਸੀਂ ਤਾਂ ਆਪਣਾ ਤੁਸੀਂ ਤੁਸੀਂ ਸਭ ਕੁਝ ਪਤਾ ਲੱਗਾ, ਤੁਸੀਂ ਆਪਣਾ ਵੱਧ ਤੋਂ ਵੱਧ ਜਿੰਨਾ ਵੀ ਤੁਹਾਡਾ ਹੀ ਹੀ ਜ਼ਿਆਦਾ ਫਾਈਨੈਂਸ਼ੀਅਲ ਜੋ ਵੀ ਸਭ ਕੁਝ ਪਾਰਟੀ ਤੋਂ ਲੁਟਾਇਆ ਤੁਸੀਂ।
ਬਿਲਕੁਲ ਭਾਈ, ਮੈਂ ਦੱਸਾਂ, ਮੈਂ ਆਪਣੇ ਬੱਚਿਆਂ ਦਾ ਦੀ ਜਿਹੜੀ ਮੂੰਹ ਦੀ ਬੁਰਕੀ ਮੈਂ ਉਹ ਵੀ ਖਿੱਚ ਕੇ ਲਾਉਂਦਾ ਕਿ ਯਾਰ ਪਾਰਟ ਸਾਡਾ ਕੋਈ ਪੰਜਾਬ ਦਾ ਕੋਈ ਸੁਧਾਰ ਹੋ ਜਾਵੇ, ਵੀ ਪਹਿਲੇ ਜਿਹੜੇ ਜਾਂ ਜਿਹੜੇ ਪੰਦਰਾਂ ਸਾਲ ਅਕਾਲੀ ਲਾ ਗਏ ਜਾਂ ਕਾਂਗਰਸ, ਉਹਨਾਂ ਦਾ ਛੁਟਕਾਰਾ ਹੋ ਜਾਏ, ਪਰ ਇਹ ਉਹਨਾਂ ਨੂੰ ਵੀ ਮਾੜੇ ਨਿਕਲੇ।
ਹੂੰ ਹੂੰ ਨਹੀਂ, ਛੁਟਕਾਰਾ ਕਿਉਂ? ਉਹਨਾਂ ਕੋਲ ਪਰੇਸ਼ਾਨ ਸੀ ਲੋਕ?
ਬਿਲਕੁਲ, ਜੇ ਉਹ ਚੰਗੇ ਕੰਮ, ਮੈਂ ਕਿਹਾ ਜੀ ਉਹਨਾਂ ਨੇ ਆਪਣੇ ਬਿਜ਼ਨਸ ਖੋਲ੍ਹ ਲਏ, ਉਹਨਾਂ ਨੇ ਵੀ ਘਰ ਭਰ ਲਏ ਸੀਗੇ ਤੇ ਆਮ ਵਲੰਟੀਅਰ ਮਰ ਗਏ।
ਕਿਹੜੀ ਗੱਲੋਂ ਪਰੇਸ਼ਾਨ? ਕੰਮ ਨਹੀਂ ਸੀ ਹੁੰਦਾ ਉਹਨਾਂ ਕੋਲ? ਮਤਲਬ ਆਪਣੇ ਘਰ ਭਰ ਲਏ ਸੀ। ਹੂੰ
ਨਹੀਂ ਤੇ ਲੋਕਾਂ ਨੂੰ ਉਹਨਾਂ ਨੂੰ ਨਕਾਰਨ ਦੀ ਕੀ ਲੋੜ ਜੇ ਚੰਗੇ ਹੁੰਦੇ ਤਾਂ।
ਸੁਣਨ ਚ ਆਇਆ ਤੁਸੀਂ ਆਪਣਾ ਸਾਰਾ ਹੀ ਬਿਜ਼ਨਸ ਦਾ ਜਿੰਨਾ ਪੈਸਾ ਪੂਸਾ ਸਭ ਕੁਝ ਬਿਨਾਂ ਜੈਸੇ ਆਮ ਆਦਮੀ ਪਾਰਟੀ ਦੇ ਵਿੱਚ ਹੀ।
ਮੈਂ ਕਿਹਾ ਵੀਰ ਜੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਆਪਣੀ ਬੜੀ ਵਧੀਆ ਰੋਟੀ ਖਾਂਦਾ ਖਾਂਦਾ ਤੇ ਇਸ ਕੰਮ ਦੇ ਵਿੱਚ ਪੈ ਗਿਆ।
ਹੂੰ
ਉਹ ਵੀ ਕਿਸੇ ਦੀ ਕਹਿੰਦੇ ਜਾਂ ਤਾਂ ਚੰਗੀ ਸਲਾਹ ਲੈ ਲਓ ਤੇ ਜਾਂ ਚੰਗੇ ਸੰਸਕਾਰ ਲੈ ਲਓ।
ਹੂੰ ਹੂੰ ਹੂੰ
ਉਹਨਾਂ ਸੰਸਕਾਰਾਂ ਦੇ ਵਿੱਚ ਮੈਂ ਫਸ ਗਿਆ। ਨਹੀਂ ਤਾਂ ਮੈਨੂੰ ਤਾਂ ਕੋਈ ਲੋੜ ਨਹੀਂ, ਨਾ ਤਾਂ ਮੈਂ ਕੋਈ ਇਹਨਾਂ ਕੋਈ ਪਾਰਟੀ ਕੋਈ ਅਹੁਦਾ ਲਿਆ ਜਾਂ ਕਹਿ ਦੇਣ ਕੋਈ ਲੀਡਰ ਮੈਨੂੰ ਕਹਿ ਦੇਵੇ ਕਿ ਆਹ ਬੰਦੇ ਨੇ ਮੇਰੇ ਤੋਂ ਲਿਆ ਕੁਝ ਦੱਸੇ
ਹੂੰ ਮੈਂ ਤਾਂ ਮਤਲਬ ਕਿ ਪਾਰਟੀ ਨੇ ਤੁਹਾਡੇ ਕੋਲ ਕੰਮ ਲਿਆ ਪਰ ਤੁਹਾਨੂੰ ਕੰਮ ਨਹੀਂ ਦਿੱਤਾ ਕੋਈ।
ਨਾ। ਸਭ ਤੋਂ ਫਰੌਡੀ ਬੰਦੇ ਇਹ ਨਿਕਲੇ, ਫਰੌਡੀ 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 ਜਿਹਨੂੰ ਕਹਿੰਦੇ ਆ।
ਠੀਕ। ਹੂੰ ਹੂੰ
ਨਹੀਂ ਤਾਂ ਇਨਸਾਨੀਅਤ ਜਿੰਦਾ ਰੱਖਦੇ, ਜੇ ਇਨਸਾਨੀਅਤ ਜਿੰਦਾ ਰੱਖਦੇ ਤੇ ਆਮ ਵਲੰਟੀਅਰ ਨੂੰ ਕਹਿਣ ਦੀ ਲੋੜ।
ਆਮ
ਆਹ ਕਾਂਗਰਸ ਤੋਂ ਲਿਆਂਦੇ ਜੀ, ਇਹਨਾਂ ਟਿਕਟਾਂ ਦੇ ਦਿਓ, ਅਕਾਲੀਆਂ ਲਵਾ ਕੇ ਇਹਨਾਂ ਟਿਕਟਾਂ ਦੇ ਦਿਓ, ਨਹੀਂ ਦਿੱਤੀਆਂ ਦੱਸ ਦੇਣ।
ਮਤਲਬ ਆਪਣੇ ਜਿਹੜੇ ਵਲੰਟੀਅਰ ਮਿਹਨਤੀ ਬੰਦੇ ਉਹਨਾਂ ਨੂੰ ਕੋਈ ਕਿਸੇ ਲੈਵਲ ਦਾ ਕੋਈ ਨਹੀਂ ਬਣਾਇਆ, ਦੂਜੋ ਜਿਹੜੇ ਬਾਹਰ।
ਉਹ ਨਾ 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 ਕਿਸੇ ਨਾ ਨਾ ਸਿਰਫ ਆਪਣੀਆਂ ਜੇਬਾਂ ਗਰਮ ਕੀਤੀਆਂ ਇਹਨਾਂ ਨੇ ਵੀ। ਉਹ ਕਹਿੰਦਾ ਮੈਨੂੰ ਲੁੱਟ ਲੈਣ ਦਿਓ। ਆ ਆ ਬੀਬੀ ਜਿਹੜੀ ਹਲਕਾ ਚ ਆ ਇਹਦੀ ਪਾਰਟੀ ਨੂੰ ਦੱਸੇ ਕੀ ਦੇਣਾ, ਕੀ ਦੇਣਾ ਇਹਨੇ।
ਨਹੀਂ ਨਹੀਂ, ਕਹਿੰਦੇ ਬੀਬੀ ਨੇ ਕਹਿੰਦੇ ਕਿ ਅਸੀਂ ਬਹੁਤ ਧਰਨੇ ਬੜੇ ਲਾਏ ਨਾ, ਬੜਾ ਕੰਮ ਹੀ ਬੜਾ ਕੀਤਾ
ਉਹ ਦੋ ਹਜ਼ਾਰ ਚੌਦਾਂ ਤੇ ਮੈਨੂੰ ਦੋ ਹਜ਼ਾਰ ਚੌਦਾਂ ਦੇ ਬਾਰ੍ਹਵੇਂ ਮੈਨੂੰ ਜੋਤੀ ਮਾਨ ਦੇ ਘਰੇ ਮਿਲੀ ਸੀ।
ਜੀ।
ਉਸ ਤੋਂ ਬਾਅਦ 'ਚ ਕਿਸੇ ਧਰਨੇ ਤੇ ਗਈ ਆ, ਸਿਰਫ ਡਿਵਾਈਡ ਐਂਡ ਰੂਲ, ਲੋਕ ਪਾੜੋ ਤੇ ਰਾਜ ਕਰੋ, ਕਦੇ ਕਿਸੇ ਨਾਲ ਲੜਾਤਾ, ਕਦੇ ਕਿਸੇ ਨਾਲ ਲੜਾ।
ਉਹਦਾ ਇਹਨੇ ਫਾਇਦਾ ਚੱਕਿਆ।
ਹੂੰ ਹੂੰ
ਹੋਰ ਇਹਦੇ ਕੋਈ ਕੋਈ ਇਹਦਾ ਕੋਈ ਥੰਮ ਮਾਰਿਆ ਦੱਸੇ ਵੀ ਭਾਈ ਮੈਂ ਆਹ ਕੰਮ ਕੀਤਾ।
ਮਤਲਬ ਪਾਰਟੀ ਦੀ ਸ਼ੁਰੂਆਤ ਤੇ ਕੋਈ ਇਹਨੇ ਧਰਨਾ ਧੁਰਨਾ ਨਹੀਂ ਲਾਇਆ ਕਿਸੇ ਤਰ੍ਹਾਂ ਦੇ?
ਨਾ ਕੋਈ ਨਾ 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 ਚਾਹੁੰਦੇ ਬਣੀ ਬਣਾਈ ਖੀਰ ਤੇ ਆਈ ਹੈ
ਨਹੀਂ, ਬਣੀ ਬਣਾਈ ਖੀਰ ਤੇ ਫਿਰ ਪਾਰਟੀ ਨੇ ਕਿਸ ਤਰ੍ਹਾਂ ਲਿਆਂਦਾ ਉਹਨੂੰ?
ਬਸ।
ਪਾਰਟੀ ਨੂੰ ਕੀ ਲੱਭਾ ਇਹਦੇ ਵਿੱਚ?
ਕੁਛ ਵੀ ਨਹੀਂ, ਡਰਾਮੇ, ਫਰਾਡ, ਫਰਾਡੀ ਬੰਦੇ ਨੇ ਜਿਹੜੇ ਫਰਾਡ ਫਰਾਡ ਮਾਰਨੇ ਕਿਸੇ ਨੂੰ ਵੀ ਮੈਂ ਇਹ ਆਪਣੇ ਮਹੱਲੇ 'ਚ ਮੀਟਿੰਗ ਨਹੀਂ ਕਰਾ ਸਕੀ।
ਹੂੰ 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 आप सबका एक बार फिर से स्वागत है। ਅੱਛਾ।
ਜੇ ਮਹੱਲੇ 'ਚ ਮੀਟਿੰਗ ਕਰਾ ਸਕੇ, ਚੌਦਾਂ ਦੇ ਮੈਂ ਪਾਣੀ ਭਰੂੰਗਾ।
ਹੂੰ ਹੂੰ
ਜੋਤੀ ਮਾਨ ਦੇ ਇਲੈਕਸ਼ਨਾਂ 'ਚ ਵੀ ਨਹੀਂ ਸੀ ਆਈ, ਨਾ ਇਹ ਵਾਲੀਏ ਦੇ ਇਲੈਕਸ਼ਨਾਂ 'ਚ, ਨਾ ਇਹ ਜੋਰਾ ਸਿੰਘ ਮਾਨ ਦੇ ਸੋਢੀ ਦੇ ਨਾਲ ਵੀ ਤੁਰੀ ਜਾਂਦੇ, ਉਹਨੂੰ ਵੀ ਜਿੱਤਣ ਨਹੀਂ ਦਿੱਤਾ, ਉਹਦੀਆਂ ਜੜ੍ਹਾਂ 'ਚ ਬੈਠ ਗਈ।
ਹੂੰ ਜੀ। ਮਤਲਬ ਕਿ ਜਿਹਦੇ ਨਾਲ ਚੱਲਣ ਦੀ ਚੱਲੇ ਨਾ, ਉਸ ਇਨਸਾਨ ਨੂੰ ਹੀ ਦਬਾਉਣ ਦੀ ਕੋਸ਼ਿਸ਼ ਕੀਤੀ ਤੁਹਾਡੇ ਮੁਤਾਬਿਕ।
ਬਿਲਕੁਲ ਬਿਲਕੁਲ ਬਿਲਕੁਲ।
ਨਹੀਂ, ਹੁਣ ਐਸੇ
ਜੇ ਜੇ ਸੱਚੀ ਹੈ ਨਾ, ਮੇਰੀ ਦੋ ਚਾਰ ਗੱਲਾਂ ਦਾ ਜਵਾਬ ਦੇ ਦਿਓ।
ਹੂੰ
ਜੇ ਮੈਂ ਗਲਤ ਹਾਂ, ਮੈਨੂੰ ਨੀਵੀਂ ਜਗ੍ਹਾ ਤੇ ਵਾਲੇ ਨਹੀਂ ਤੇ ਬੀਬੀ ਦਾ ਆਪ ਦੇਖ ਲਓ।
ਪੁੱਛੋ ਕਿ ਤੁਹਾਡਾ ਸਵਾਲ ਕੀ ਹੈ?
ਮੈਂ ਕਹਿੰਦਾ ਜੇ ਇਹਨੇ ਕੋਈ ਚੰਗਾ ਕਿਸੇ ਨਾਲ ਚਾਰ ਬੰਦੇ ਖੜੇ ਕਰਕੇ ਤੁਰੀ ਤਾਂ ਕਹਿ ਦੇਵੇ।
ਹੂੰ ਹੂੰ
ਇਨਸਾਨ ਜੇ ਚਾਰ ਬੀਬੀਆਂ ਨੇ ਨਾ ਤੁਰ ਕੇ ਨਾਲ ਤੁਰ ਲੈ ਕੇ ਤੁਰ ਸਕਦੀ ਤੇ ਉਹ ਕਦੇ ਕਾਮਯਾਬ ਨਹੀਂ।
ਹੂੰ
ਬੰਦਿਆਂ ਨੇ ਜਿੱਥੇ ਬੰਦਿਆਂ ਨੇ ਖੜਨਾ ਤੇ ਬੰਦੇ ਖੜਨੇ, ਜਿੱਥੇ ਬੀਬੀਆਂ ਨੇ ਖੜਨਾ ਤੇ ਬੀਬੀਆਂ ਨੇ ਖੜਨਾ।
ਹੂੰ
ਕਹਿ ਦੇਵੇ ਕਿ ਚਾਰ ਬੀਬੀਆਂ ਦੇ ਨਾਲ ਤੁਰਦੀਆਂ ਹੋਣ ਮਹੱਲੇ ਦੀਆਂ, ਮਤਲਬ ਹੀ ਨਹੀਂ।
ਬੀਬੀਆਂ ਦਾ ਨਾਂ ਤੁਰੀ ਫਿਰ ਤੇ ਫੋਟੋ ਨਹੀਂ ਦੇਖੇ ਕਿਤੇ? ਅਲੱਗ-ਅਲੱਗ ਫੋਟੋਆਂ ਕਿੰਨੇ ਕਿੰਨੇ ਫਰੇਮ ਬਣੇ ਹੁੰਦੇ ਆ।
ਮੈਂ ਮਤਲਬ ਉਹ ਫੋਟੋਆਂ ਹੀ ਆ, ਉਹ ਫੋਟੋ ਕਲਚਰ ਆ।
ਹੂੰ ਹੂੰ
ਹਾਂ, ਕਹਿ ਦੇਗਾ ਮੈਂ ਮਹੱਲੇ 'ਚ ਨੇ ਮੀਟਿੰਗ ਕਰਾਈ ਇੱਕ, ਮੈਂ ਪਾਣੀ ਭਰੂੰਗਾ,
ਨਹੀਂ, ਤੇਰੇ ਕਹਿਣ ਤੋਂ ਇਹਦੇ ਮਹੱਲੇ 'ਚ ਇਹਦੀ ਫਿਰ ਕਿਸੇ ਨਾਲ ਬਣਦੀ ਨਹੀਂ ਕਾਰਨ
ਨਹੀਂ ਬਣਦੀ ਜੀ।
ਓਕੇ।
ਮੀਟਿੰਗ ਕਹਿੰਦੀ ਮੈਂ ਰਖਾਈ ਤਾਂ ਇਹਨੂੰ ਜ਼ਿਲ੍ਹਾ ਪ੍ਰਧਾਨ ਲਾਇਆ ਬਲਜਿੰਦਰ ਕੌਰ।
ਤੁਹਾਡੇ ਕੈਂਟ ਦੇ ਵਿੱਚ ਪਿੱਛੇ ਜੀ ਆਪਣੇ ਅਸੀਂ ਗੱਲ ਕਰੀਏ ਕਿ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੱਕ ਬਹੁਤ ਵੱਡਾ ਜੋ ਸੀਪੀ ਨੇ ਇੱਕ ਰੇਡ ਮਾਰ ਕੇ ਜੋ ਬੜਾ ਵੱਡਾ ਸਕੈਂਡਲ ਕੀਤਾ, ਇੱਕ ਸੌ ਤਿੰਨ ਚਾਰ ਬੰਦਿਆਂ ਤੋਂ ਅਲੱਗ-ਅਲੱਗ ਨਸ਼ਾ ਛੁਡਾਊ ਦੇ ਵਿੱਚ ਭਰਤੀ ਸੀ, ਉਹ ਆਖਿਰ ਕਹਾਣੀ ਕੀ ਸੀ ਦੀਪ ਜੀ?
ਹੂੰ
ਅਜੇ ਤੱਕ ਉਹ ਸਮਝ ਨਹੀਂ ਲੱਗੀ, ਮਾਮਲਾ ਠੰਡੇ ਜਿਹੇ ਪਾਸੇ ਚਲਾ ਗਿਆ।
ਇਹ ਤੇ ਹੁਣ ਇਹ ਤਾਂ ਵਾਹਿਗੁਰੂ ਨੂੰ ਪਤਾ ਜੀ, ਹੁਣ ਆਪਾਂ ਤੇ ਕੁਝ ਕਹਿ ਨਹੀਂ ਸਕਦੇ। ਬਾਕੀ ਜਨਤਾ ਆਪੇ ਹੀ ਫੈਸਲਾ ਕਰ ਦਿੰਦੀ ਵੀ ਥੋੜੇ ਜਿਹਾ ਰਹਿ ਗਿਆ ਸਾਲ ਇੱਕ, ਸਾਲ ਬਾਅਦ ਫੈਸਲਾ ਕਰ।
ਹੂੰ ਹੂੰ ਨਹੀਂ, ਪ੍ਰਸ਼ਾਸਨ ਵੀ ਉਦੋਂ ਬੜੀ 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 ਹੋਈ ਸੀ, ਬੜੇ ਤਰੀਕੇ ਨਾਲ ਕੰਮ ਕਰਨ ਦੀ ਪੂਰੀ ਕਿਤੇ ਬੜੀ ਐਕਟਿਵ ਜੀ ਹੋਈ, ਉਸ ਤੋਂ ਬਾਅਦ ਨਜ਼ਰ ਹੀ ਨਹੀਂ ਆਇਆ ਕੁਛ ਕਿਦਾਂ ਦਾ ਮਤਲਬ।
ਬਸ ਦੇਖੋ ਜੀ, ਜੇ ਜੇ ਕਿਸੇ ਨੂੰ ਠੰਡੀ ਨਹੀਂ ਦਿਸਦੀ, ਜਿਹਦੀ ਗਰਮ ਹੋ ਗਈ ਤਾਂ ਉਹ ਬਾਦਸ਼ਾਹ, ਦੂਜਾ ਖੁਦਾ।
ਜਦੋਂ ਤੋਂ ਤੁਸੀਂ ਆਮ ਆਦਮੀ ਪਾਰਟੀ ਵਿੱਚ ਆਏ ਹੋ, ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਵਧੀਆ ਕੰਮ ਨਾ ਹੋ ਜਿਹੜਾ ਤੁਸੀਂ ਕੀਤਾ ਤੁਹਾਡੀ ਸਰਕਾਰ ਨੇ ਜਾਂ ਤੁਸੀਂ ਕੀਤਾ ਹੋਇਆ ਕਿਤੇ?
ਮੈਂ ਤੇ ਭਰਾਵਾ ਜਦ ਕੰਮ ਹੁੰਦੇ ਹੋਣ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹਦਾ ਮੈਂ ਚੰਗਾ ਕੰਮ ਕੀਤਾ।
ਹੂੰ ਹੂੰ
ਗਲੀਆਂ ਨਾਲੀਆਂ ਦੇ ਕੰਮ ਆਏ, ਉਹ ਪਹਿਲਾਂ ਵੀ ਹੁੰਦੇ ਤੇ ਹੁਣ ਉਹ ਵੀ ਗਲੀਆਂ ਨਾਲੀਆਂ ਦੇ ਫਸੇ ਰਹੇ, ਇਹ ਵੀ ਗਲੀਆਂ ਨਾਲੀਆਂ ਦੇ ਫਸੇ ਰਹੇ।
ਅੱਛਾ, ਹੁਣ ਜਿਹੜੇ ਤੁਸੀਂ ਦੇਖਿਆ ਕਿ ਮੁਹੱਲਾ ਕਲੀਨਿਕ ਬਣਾਇਆ ਸੀ, ਹਸਪੀਟਲ ਦਾ ਹਾਲਾਤ ਹੋਈ ਸੀ ਤੇ ਕਲੀਨਿਕ ਮੁਹੱਲਾ ਬਣਾਉਣ ਦਾ ਕੀ ਸੀ?
ਹੂੰ ਹੂੰ ਉਹ ਤੇ ਨਹੀਂ, ਉਹ ਉਹ ਫੇਲ ਸੀ ਸਾਰਾ ਪ੍ਰੋਗਰਾਮ, ਉਹ ਪੈਸੇ ਦੀ ਬਰਬਾਦੀ ਹੈ।
ਹੂੰ ਹੂੰ
ਚੰਗੇ ਕੰਮ ਲਈ ਤੁਸੀਂ ਪੈਸਾ ਲਾ ਦੋ, ਲੋਕ ਚੰਗੇ ਯਾਦ ਕਰਨਗੇ। ਜਦੋਂ ਤੁਸੀਂ ਇਹੋ ਜਿਹੇ ਕੰਮਾਂ 'ਚ ਪੈਣਗੇ ਫਿਰ ਲੋਕ ਕਹਿੰਦੇ ਵੀ ਇਹ ਤੇ ਯਾਰ ਉਹਨਾਂ ਨੂੰ ਜ਼ਿਆਦਾ ਮਾੜੇ ਨਿਕਲੇ।
ਨਹੀਂ, ਫਿਰ ਆਉਣ ਵਾਲਾ ਸਮਾਂ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਖਤਮ ਹੈ?
ਨਾ, ਆਮ ਆਦਮੀ ਪਾਰਟੀ ਦਾ ਪੰਜਾਬ 'ਚ ਆਉਣਾ ਹਜੇ ਮੁਸ਼ਕਲ ਹੈ, ਕਿਉਂਕਿ ਵਲੰਟੀਅਰ ਜਦੋਂ ਘਰ ਦੇ ਵਿੱਚ ਦੋ ਫਾੜ ਹੋ ਜਾਣ ਫਿਰ ਤੀਜਾ ਬੰਦਾ ਫਾਇਦਾ ਚੁੱਕਦੇ ਹੁੰਦਾ।
ਹੂੰ ਨਹੀਂ, ਹੁਣ ਫਾੜ ਕਿਹੜਾ ਹੋ ਗਿਆ ਘਰ 'ਚ? ਹੁਣ ਤੇ ਘਰ ਚੱਲਦਾ ਪਿਆ ਬੜਾ ਵਧੀਆ।
ਵਲੰਟੀਅਰ ਹੈ ਹੀ ਨਹੀਂ, ਵਲੰਟੀਅਰ ਨਹੀਂ, ਬਿਲਕੁਲ ਮਿਹਨਤੀ।
ਵਲੰਟੀਅਰ ਨਾਰਾਜ਼ ਕਰਤੇ ਇਹਨਾਂ ਨੇ ਸਾਰੇ।
ਦੂਜੇ ਜਿਹੜੇ ਉਹਨਾਂ ਨੇ ਅੱਜ ਆਏ, ਉਹਨਾਂ ਅੱਗੇ ਭੱਜਣਾ ਜਿੱਧਰ ਇੱਧਰ ਆਏ।
ਨਹੀਂ, ਫੇਰ ਤੇ ਤੁਹਾਡੇ ਮੁਤਾਬਕ ਇਦਾਂ ਵੀ ਹੋਗਾ ਜਿਹੜੇ ਹੁਣ ਇਸ ਟਾਈਮ ਮੌਕੇ ਤੇ ਪੰਜਾਬ ਦੀ ਕੋਈ ਹਾਂ
ਜਿਹੜੇ ਕਾਉਂਸਲਰ ਬਣੇ ਆ, ਜਿਹੜੀਆਂ ਪਾਰਟੀਆਂ ਉਹਨਾਂ ਨੇ ਵਾਪਸ ਚੱਲ ਜਾਣਾ, ਕਿਉਂਕਿ ਮਲਾਈਆਂ ਖਾਣ ਆਏ ਆ, ਉਹ ਉੱਧਰ ਵੀ ਖਾਂਦੇ ਰਹੇ, ਇੱਧਰ ਵੀ ਖਾਣੇ।
ਹੂੰ ਤੇ ਫਿਰ
ਉਹ ਹਰੇਕ ਮਹੱਲੇ, ਹਰੇਕ ਹਰੇਕ ਪਾਰਟੀ ਦੇ ਹੁੰਦੇ।
ਤੇ ਫਿਰ ਤੁਹਾਡੇ ਮੁਤਾਬਕ ਜਿਹੜੇ ਇਸ ਟਾਈਮ ਵਿਧਾਇਕ ਬਣੇ ਨੇ, ਜਿਹੜੇ ਐਮਐਲਏ ਉਮਐਲਏ, ਉਹ ਵੀ ਪਾਰਟੀ ਛੱਡਣ ਨੂੰ ਤਿਆਰ ਨਾ, ਬਸ ਉਹ ਕੁਝ ਵੇਟ ਕਰ ਰਹੇ ਨੇ।
ਸ਼- ਬਿਲਕੁਲ ਛੱਡ ਛੱਡ ਦੇਣਗੇ, ਕਈ ਕਈ ਛੱਡਣਗੇ, ਕਈ ਭੱਜਣਗੇ। ਜਿਹਨਾਂ ਨੂੰ ਨਹੀਂ ਟਿਕਟਾਂ ਮਿਲੀਆਂ ਉਹਨਾਂ ਨੇ ਪਹਿਲਾਂ ਹੀ ਭੱਜ ਜਾਣਾ,
ਓਕੇ ਓਕੇ
ਸਾਢੇ ਚਾਰ ਸਾਲ ਤੋਂ ਟਾਈਮ ਤੋਂ ਲੰਘਣ ਤੋਂ ਪਹਿਲੇ ਭੱਜ ਜਾਣਾ ਉਹਨਾਂ ਨੇ।
ਨਹੀਂ, ਟਾਈਮ ਤੋਂ ਪਹਿਲਾਂ ਪਹਿਲਾਂ ਫਿਰ ਚੰਗਾ ਮਾਲ ਮੂਲ ਕਮਾ ਲਿਆ ਹੋਵੇਗਾ ਇਹਨਾਂ ਨੇ ਸਾਰਿਆਂ ਨੇ, ਕੋਸ਼ਿਸ਼ ਤਾਂ ਬੜੀ ਕੀਤੀ।
ਬਿਲਕੁਲ ਕਮਾਉਂਦੇ। ਦੇਖੋ ਜੀ, ਭੁੱਖਾ ਹਰੇਕ ਬੰਦਾ ਰੱਜ- ਰੱਜਦਾ ਹੀ ਹੈ।
ਹੂੰ
ਮੈਂ ਮੈਂ ਬਣੂੰਗਾ ਤਾਂ ਮੈਂ ਵੀ ਕਰੂੰਗਾ, ਮੈਂ ਇਹ 'ਚ ਕਦਾ ਲਕੋ ਕਰਦਾ ਤੇ ਪਰ ਇਹਨਾਂ ਨੇ ਸਿਸਟਮ ਦੇ ਨਾਲ ਚੱਲਦੇ ਤੇ ਸ਼ਾਇਦ ਇਹ ਦਸ ਵੀਹ ਸਾਲ ਲਾ ਜਾਂਦੇ।
ਹੂੰ ਹੂੰ
ਮੈਨੂੰ ਨਹੀਂ ਲੱਗਦਾ ਕਿ ਅਗਲੀ ਸਰਕਾਰ 'ਚ ਇਹਨਾਂ ਦਾ ਇੱਕ ਐਮਐਲਏ।
ਦੀਪ, ਤੁਸੀਂ ਤੁਸੀਂ ਇਸ ਪਾਰਟੀ ਵਾਸਤੇ ਕੀ ਕੀਤਾ? ਤੁਸੀਂ ਤੁਹਾਡੀ ਦੇਣ ਕੀ ਇਸ ਪਾਰਟੀ ਨੂੰ? ਤੁਸੀਂ ਕਿਹੜੀ ਮਿਹਨਤ ਕੀਤੀ ਦੱਸੋ?
ਮੈਂ ਤੇ ਵੀਰੇ ਉਸ ਟਾਈਮ ਜੁੜਿਆ ਸੀ ਜਦੋਂ ਕਿ ਦੋ ਹਜ਼ਾਰ ਚੌ ਜਦੋਂ ਤੇਰਾਂ ਦੇ ਵਿੱਚ ਪਰਚੀਆਂ ਕੱਟਦੇ ਤਾਂ ਸਾਨੂੰ ਅਕਾਲੀਆਂ ਦੀ ਸਰਕਾਰ ਵਾਲੇ ਪਰਚੀਆਂ ਵੀ ਨਹੀਂ ਕੱਟਣ ਦਿੰਦੇ, ਕਹਿੰਦੇ ਨਹੀਂ ਪਰਚੀਆਂ ਨਹੀਂ ਕੱਟਣੀਆਂ ਇਸ ਪਾਰਟੀ ਦੀਆਂ। ਤੇ ਅਸੀਂ ਲੋਕ ਸਾਡੇ ਸਾਨੂੰ ਗਾਲਾਂ ਕੱਢਦੇ ਹੁੰਦੇ ਸੀ, ਤੇ ਅੱਜ ਜਿਹੜੇ ਸਾਨੂੰ ਗਾਲਾਂ ਕੱਢਦੇ ਉਹ ਅੱਜ ਉਹ ਪਾਰਟੀ ਚੌਧਰ ਚੌਧਰ ਕਰਨ ਦੇ ਇਸ ਪਾਰਟੀ।
ਹੂੰ ਬਟ ਜਿਹੜੇ ਤੁਹਾਨੂੰ ਗਾਲਾਂ ਕੱਢਦਾ ਸੀ ਉਹੀ ਪਾਰਟੀ ਦੇ ਵਿੱਚ ਸ਼ਾਮਿਲ ਹੋ ਗਏ ਨਾ, ਤਾਂ ਚੌਧਰ ਕਰ ਰਹੇ ਨੇ, ਭਾਵੇਂ ਅਕਾਲੀਆਂ ਦਾ ਬੰਦਾ ਹੋਵੇ ਤੇ ਭਾਵੇਂ ਕਾਂਗਰਸ ਦਾ ਬੰਦਾ ਹੋਵੇ।
ਹਾਂ ਹਾਂ, ਚੌਧਰਾ ਕਰਨ ਦੇ ਤੇ ਚਾਹੇ ਕਾਂਗਰਸ ਦਾ, ਬਿਲਕੁਲ।
ਜਿਹੜੇ ਤੁਸੀਂ ਪਰਚੀਆਂ ਕੱਢਦੇ, ਉਹ ਪਰਚੀਆਂ ਇੱਕ ਕੋਈ ਪੇਮੈਂਟ ਰੱਖੀ ਪਰਚੀਆਂ ਦੀ, ਕੀ ਰੱਖੀ ਕਿ ਵੈਸੇ ਬਸ ਕੀ ਨਾਲ ਜੋੜਨ ਵਾਸਤੇ?
ਨਾ ਨਾ, ਫ੍ਰੀ ਕੱਟੀਆਂ ਪਹਿਲਾਂ ਹੀ ਸਾਨੂੰ ਦਸ ਦਸ ਰੁਪਏ ਦੀ ਪਰਚੀ ਕੱਟੀ, ਪਰ ਅਸੀਂ ਫ੍ਰੀ ਕੱਟੀਆਂ ਸੀ, ਅਸੀਂ ਪੈਸਾ ਨਹੀਂ ਕਿਸੇ ਤੋਂ।
ਹੂੰ ਹੂੰ ਤੁਸੀਂ ਵੀ ਕੋਈ ਧਰਨਾ ਤੁਸੀਂ ਵੀ ਕਦੀ ਕੋਈ ਧਰਨਾ ਲਾਇਆ?
ਪਰ ਉਹ ਹਾਂ, ਮੈਂ ਕਿਹਾ ਜੀ ਮੇਰੇ ਧਰਨੇ ਬਾਰੇ ਤੇ ਉੱਥੇ ਰਿਪੋਰਟਾਂ ਕਢਾ ਲਓ, ਆਪੇ ਤੁਹਾਨੂੰ ਦੱਸ ਦੇਣਗੇ,
ਕਿੰਨੇ ਕੁ ਧਰਨੇ ਲਾ ਲਗਭਗ ਤੁਸੀਂ?
ਗਿਣਤੀ ਨਹੀਂ ਕੋਈ।
ਤੁਸੀਂ ਧਰਨੇ ਲਾਏ ਆ ਤਾਂ ਤੁਸੀਂ ਇਸ ਟਾਈਮ ਫਿਰ ਕਿਸੇ ਪੋਜੀਸ਼ਨ 'ਚ ਨਹੀਂ, ਪਾਰਟੀ ਨੇ ਤੁਹਾਨੂੰ ਕਿਸੇ ਪ੍ਰਕਾਰ ਦਾ ਕੋਈ ਅਹੁਦਾ ਨਹੀਂ, ਕਿਸੇ ਲੈਵਲ ਤੇ ਬਿਠਾਇਆ ਨਹੀਂ।
ਨਾ ਨਾ, ਮਿਹਨਤੀ ਵਲੰਟੀਅਰ ਤੇ ਚੇਅਰਮੈਨ
ਜਿਨ੍ਹਾਂ ਨੇ ਧਰਨੇ ਨਹੀਂ ਜਿਨ੍ਹਾਂ ਨੇ ਜਿਨ੍ਹਾਂ ਨੇ ਧਰਨੇ ਹੀ ਨਹੀਂ ਲਾਏ, ਉਹ ਇਸ ਟਾਈਮ ਚੇਅਰਮੈਨੀ ਦੀ ਹੈ, ਕਿਸੇ ਨਾ ਕਿਤੇ ਅੱਛੇ ਪੋਸਟਾਂ ਤੇ ਬੈਠੇ ਹੋਏ ਨੇ, ਕੀ ਕਰਨ? ਇਹ ਕੀ ਤੁਹਾਡੀ ਪਾਰਟੀ ਦੇਣ ਕਿੱਦਾਂ ਦੀ ਪਾਰਟੀ ਹੈ?
ਬਿਲਕੁਲ। ਮੈਂ ਬਾਹਰ ਵੱਡੀ ਕੰਮ ਕੱਢੀ
ਨਹੀਂ, ਫਿਰ ਇਹਦਾ ਮਤਲਬ ਪਾਰਟੀ ਪਾਰਟੀ ਚਾਹੁੰਦੀ ਹੈ ਕਿ ਸਾਨੂੰ ਕਮਾਊ ਪੁੱਤ ਚਾਹੀਦਾ,
ਬਿਲਕੁਲ।
ਕਿ ਸਾਨੂੰ ਜੋ ਕਮਾ ਕੇ ਦੇਵੇ।
ਧਰਮ ਮੈਂ ਵੱਡੀ ਕੰਮ ਕੱਢੀ, ਤੁਸੀਂ ਸਮਝੇ ਨੀ ਗੱਲ।
ਹੂੰ ਬਿਲਕੁਲ।
ਕੋਈ ਉਹ ਸ਼ਬਦ ਹੁੰਦਾ, ਚਾਹੇ ਕਮਾਊ ਪੁੱਤ ਲਾ ਲਓ, ਜਾਂ ਵ- ਵੱਢ ਕੇ ਲਾ ਲਓ ਤੇ ਚਾਹੇ ਕੱਟ ਕੇ ਲਾ ਲਓ।
ਤੁਸੀਂ ਫਿਰ ਬਗਾਵਤ, ਤੁਸੀਂ ਸੰਘਰਸ਼ ਕਿਉਂ ਨਹੀਂ ਕੀਤਾ? ਪਾਰਟੀ ਨੂੰ ਕਿਉਂ ਨਹੀਂ, ਤੁਸੀਂ ਸੀਐਮ ਸਾਹਿਬ ਨੂੰ ਕਿਉਂ ਨਹੀਂ ਦੱਸਿਆ ਕਿ ਮੈਂ ਕੰਮ ਕੀਤਾ?
ਉਹਨੇ ਸੰਘਰਸ਼ ਦੇਖੋ, ਇਹਨਾਂ ਨੇ ਇਹਨਾਂ ਨੇ ਸਾਡੇ ਤੇ ਸਟਿੱਕਰ ਉਹ ਲਾਏ ਆ ਕਿ ਛੋਟੇਪੁਰ ਦੇ ਬੰਦੇ, ਛੋਟੇਪੁਰ ਸਾਹਿਬ ਕੋਈ ਨਾਲ ਨਹੀਂ ਲੈ ਗਿਆ ਬੰਦੇ, ਬੰਦੇ ਇੱਥੋਂ ਇੱਥੇ ਪਾਰਟੀ ਪੈਦਾ ਕੀਤੀ ਸੀ ਉਹਨਾਂ ਨੇ, ਇਹਨਾਂ ਦੇ ਵਿੱਚੋਂ ਨਿਕਲੇ ਸੀ, ਕਿਤੇ ਪਾਕਿਸਤਾਨੋਂ ਨਹੀਂ ਆਏ ਬੰਦੇ, ਤੇ ਇਹਨਾਂ ਚੋਂ ਨਿਕਲੇ ਸੀ।
ਹੂੰ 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 ਬਿਲਕੁਲ। ਮਤਲਬ ਮਤਲਬ ਛੋਟੇਪੁਰ ਇੱਕ ਬਹੁਤ ਵਧੀਆ ਅੱਛਾ ਇਨਸਾਨ ਤੁਹਾਡੇ ਮੁਤਾਬਕ ਨਾਲ ਬੇਦਾਗ ਬੰਦਾ।
ਹੁਣ ਇਹਨਾਂ ਲੋਕ ਅਕਲ ਸਿਖਾ ਦੇਣਗੇ। ਬੇਦਾਗ ਬੰਦਾ, ਮੇ ਬੇ ਬੇਦਾਗ ਬੰਦਾ। ਮੇਰੀ ਕੋਈ ਉਹਦੇ ਨਾਲ ਕੋਈ ਨਿੱਜੀ ਰਿਸ਼ਤੇਦਾਰੀ ਨਹੀਂ, ਕੋਈ ਲੋਕਾਂ ਕਹਿੰਦੇ ਉਹਨਾਂ ਰਿਸ਼ਤੇਦਾਰੀ ਨਾ, ਪਿਆਰ ਪਿਆਰ ਇਨਸਾਨ ਵਧੀਆ ਇਨਸਾਨ ਕਿਤੇ ਵੀ ਜਾਵੇ, ਬੇਦਾਗ ਬੰਦਾ।
ਹੂੰ ਆਉਣ ਵਾਲੇ ਸਮੇਂ 'ਚ ਛੋਟੇਪੁਰ ਦੀ ਪੋਜੀਸ਼ਨ ਲੱਗਦੀ ਹੈ।
ਉਹ
ਕੀ ਲੱਗਦਾ ਕਿ ਅਹ, ਪੰਜਾਬ 'ਚ ਹੁਣ ਆਮ ਆਦਮੀ ਪਾਰਟੀ ਜਿਹੜੀ ਆ ਹੁਣ ਅਹ, ਸੁਣਨਾ ਚਾਹੇ ਕਿ ਅ- ਅਕਾਲੀ ਦਲ ਪਾਰਟੀ ਕੋਈ ਨਵਾਂ ਰੂਪ ਲੈ ਕੇ ਆ ਗਈ, ਇੱਕ ਨਵੀਂ ਪਾਰਟੀ ਬਣ ਗਈ ਹੈ?
ਨਹੀਂ, ਸ਼ਾਇਦ ਉਹਨਾਂ 'ਚ ਆ ਸਕਦੇ, ਪਰ ਪੁਰਾਣੇ ਅਕਾਲੀ ਤਾਂ ਨਹੀਂ ਹੁੰਦੇ।
ਠੀਕ ਹੈ।
ਹਾਂ, ਬਿਲਕੁਲ ਬਿਲਕੁਲ।
ਮਤਲਬ ਆਪ ਤਾਂ ਹੁਣ ਲੋਕੀ ਪਰੇਸ਼ਾਨ ਹੋ ਗਏ ਨਾ, ਦੁਖੀ ਨੇ।
ਲੋਕ ਉਹ ਜਿਹੜੇ ਨਵੇਂ ਆ ਨਾ ਅਕਾਲੀ, ਉਹਨਾਂ ਨੂੰ ਲੋਕ ਸ਼ਾਇਦ ਜੁੜਨ ਡਏ ਆ। ਲੋਕ ਕਹਿ ਰਹੇ ਆ ਕਿ ਯਾਰ ਨਹੀਂ, ਇਹਨਾਂ ਨਾਲੋਂ ਚੰਗੇ ਹੈਗੇ, ਬੇਸ਼ੱਕ ਉਹਨਾਂ ਦੇ ਵਿੱਚੋਂ ਹੀ ਆ।
ਸੀਐਮ ਭਗਵੰਤ ਮਾਨ ਦੀ ਗੱਲ ਕਰੀਏ ਤੇ ਕਾਫੀ ਹਰ ਜਗ੍ਹਾ ਜਿੱਥੇ ਵੀ ਜਾਂਦੇ ਨੇ, ਕਿਤੇ ਨਾ ਕਿਤੇ ਛਵੀ ਬਣਾ ਕੇ ਆਉਂਦੇ ਆ, ਕਿਸੇ ਨਾ ਕਿਤੇ ਨਾ ਇਹ ਗੱਲ ਕਰਦੇ ਆ।
ਨਹੀਂ ਨਹੀਂ, ਸੀਐਮ ਸੀਐਮ ਜੇ ਸੀਐਮ ਚੰਗਾ ਹੁੰਦਾ ਨਾ ਤੇ ਚੰਗੇ ਕੰਮ ਕਰਕੇ ਦਿਖਾਉਂਦਾ, ਕਿਸੇ ਨੂੰ ਸਿਕਿਉਰਿਟੀ ਨਾ ਦਿੰਦਾ।
ਹੂੰ
ਜ਼ਿਲ੍ਹਾ ਪ੍ਰਧਾਨਾਂ ਨੂੰ ਜਾਂ ਚੇਅਰਮੈਨਾਂ ਨੂੰ ਕੀ ਸਿਕਿਉਰਟੀਆਂ ਦੇਣ ਦੀ ਲੋੜ ਆ? ਉਹਨਾਂ ਦਾ ਬਈ ਆਪਣੇ ਕੰਮ ਕਰੋ, ਤੁਸੀਂ ਚੰਗੇ ਕੰਮ ਕਰੋ, ਮੇਰੇ ਕੋਲ ਆਓ।
ਹੂੰ ਜੀ।
ਫੇਰ ਹੁਣ ਦਸ ਦਸ ਗਨਮੈਨ ਦੇ ਤੇ ਕੰਮ ਕੋਈ ਕਰਨ ਦਿੰਦਾ, ਅੰਦਰ ਹੀ ਨਹੀਂ ਵੜਨ ਦਿੰਦੇ। ਉਹ ਕੋਈ ਬੰਦਾ ਘਰੇ ਬੈਠਾ ਅੰਦਰ ਹੀ ਨਹੀਂ ਵੜਨ ਦਿੰਦੇ। ਉਹਨਾਂ ਦੇ ਗਾਂਹ ਕੋਈ ਰਿਸ਼ਤੇਦਾਰ ਉਹ ਨਹੀਂ ਵੜਨ ਦਿੰਦੇ।
ਮਤਲਬ ਉਹੀ ਮੰਤਰੀ ਇਸ ਟਾਈਮ, ਉਹੀ ਐਮਐਲਏ ਜਿਹੜੇ ਤੁਹਾਡੇ ਨਾਲ ਧਰਨੇ ਵੀ, ਅੱਛਾ, ਕਿਸੇ ਤੁਹਾਡੇ ਨਾਲ ਕਿਸੇ ਇਸ ਟਾਈਮ ਜਿਹੜਾ ਮੌਕੇ ਤੇ ਐਮਐਲਏ ਜਾਂ ਮੰਤਰੀ ਹੈਗਾ, ਕਿਸੇ ਨੇ ਤੁਹਾਡੇ ਨਾਲ ਧਰਨਾ ਲਾਇਆ?
ਮੇਰੇ ਨਾਲ ਬੀਬੀ ਬਲਜਿੰਦਰ ਕੌਰ, ਰਾਜਪੁਰੇ ਵਾਲੀ ਮੈਡਮ, ਸ਼ੀਨਾ ਮੈਡਮ ਸਭ ਸਭ ਨੇ ਮੇਰੇ ਨਾਲ ਧਰਨੇ ਲਾਏ।
ਹੂੰ ਹੂੰ ਧਰਨੇ ਲਾਏ ਤੁਹਾਡੇ ਨਾਲ, ਮਤਲਬ ਕਿ ਕਿਸੇ ਪੋਜੀਸ਼ਨ ਤੇ ਪਹੁੰਚੇ ਹੋਏ ਨੇ ਇਸ ਟਾਈਮ।
ਬਿਲਕੁਲ। ਡਾਕਟਰ ਨਿੱਜਰ ਹੋ ਗਿਆ ਜਿਹਦੇ, ਹਾਂ, ਧਾਰੀਵਾਲ ਨੂੰ ਵੀ ਮਿਲਿਆ ਜਦੋਂ ਧਰਨਿਆਂ ਦੇ ਵਿੱਚ।
ਨਿੱਜੀ ਡਾਕਟਰ ਨੇ ਲਾਇਆ ਧਰਨਾ? ਓਕੇ। ਮਤਲਬ ਇਹਨਾਂ ਨੇ ਕਾਫੀ ਲੋਕਾਂ ਨੇ ਜਿਹੜੇ ਧਰਨੇ ਦਾ ਸੰਘਰਸ਼ ਕੀਤਾ ਹੋਇਆ।
ਹਾਂ ਲਾ ਹੂੰ
ਪਰ ਜਿਹੜੀ ਹੁਣ ਚੇਅਰਮੈਨ ਦੀ ਗੱਲ ਕਰੀਏ, ਚੇਅਰਮੈਨ ਕੁਝ ਆਮ ਲੋਕਾਂ ਨੂੰ ਮਿਲੀਆਂ ਜਿਹੜੇ ਲੋਕੀ ਦੂਸਰੀ ਪਾਰਟੀ ਤੋਂ ਉੱਠ ਕੇ ਆਏ ਨੇ।
ਇਹ ਹੈ ਹੀ ਨਹੀਂ ਸੀ ਜਿਹੜੇ ਇਹਨਾਂ ਦੇ ਵਿੱਚ ਵੀ ਜਿਹੜੇ ਚੇਅਰਮੈਨ ਬਣੇ ਫਿਰਦੇ, ਇਹ ਵੀ ਉਸ ਪਾਰਟੀ 'ਚ ਨਹੀਂ ਸੀ ਹੈਗੇ, ਇਹ ਵੀ ਇਹਨਾਂ ਨੇ ਵੀ ਇੱਦਾਂ ਹੀ ਲਈਆਂ ਚੇਅਰਮੈਨ।
ਆਪ ਨੇ ਆਪਣੇ ਬੰਦੇ, ਆਪ ਦੇ ਆਪਣੇ ਬੰਦੇ ਨੂੰ ਚੇਅਰਮੈਨ ਮਿਹਨਤੀਆਂ ਨੂੰ ਟਿਕਟਾਂ ਜਾਂ ਚੇਅਰਮੈਨੀਆਂ ਨਹੀਂ ਦਿੱਤੀਆਂ।
ਜਿਹੜੇ ਮਿਹਨਤੀ ਉਹਨਾਂ ਨੂੰ ਨਹੀਂ ਟਿਕਟਾਂ ਦਿੱਤੀਆਂ। ਨਾ ਨਾ ਨਾ, ਜਿਹੜੇ ਵਿੱਚ ਰਹਿੰਦੇ ਨੇ ਉਹ ਕੰਮ ਨਹੀਂ ਸੀ ਕਰਦੇ, ਉਹਨਾਂ ਨੂੰ ਇਹਨਾਂ ਨੇ ਨਵਾਜਤਾ ਆ।
ਹੂੰ
ਜਿਹੜੇ ਅੱਜ ਵਲੰਟੀਅਰ, ਉਹ ਅੱਜ ਵੀ ਸੜਕਾਂ ਤੇ ਵਿਚਾਰੇ ਤੁਰੇ ਫਿਰਦੇ ਆ।
ਤੇ ਫਿਰ ਇਹਦਾ ਮਤਲਬ ਜਿਹੜੇ ਵਲੰਟੀਅਰ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ ਹੈ, ਉਹ ਤੇ ਫਿਰ ਉਹ ਤੇ ਫਿਰ ਵੋਟ ਬਿਲਕੁਲ ਵੀ ਨਹੀਂ ਪਾਉਣਗੇ ਉਹਨਾਂ ਨੂੰ।
ਹਾਂ, ਉਹ ਦੇ ਦੇਣਗੇ ਅਕਲ ਸਤਾਈ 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 ਚ ਅਕਲ ਬੜੇ ਬੜੇ ਨੂੰ ਅਕਲ ਸਿਖਾ। ਸਿਕੰਦਰ ਵੀ, ਸਿਕੰਦਰ ਭਗਵੰਤ ਮਾਨ ਕਹਿੰਦਾ ਨਾ, ਸਿਕੰਦਰ ਵੀ ਹਾਰ ਮੰਨ ਗਏ, ਇਹ ਵੀ ਹਾਰ ਮੰਨ ਜਾਣਗੇ।
ਕ੍ਰਾਂਤੀ ਲੈ ਕੇ। ਹੂੰ ਲੱਗ ਸੁਣਨ ਚ ਆਇਆ ਕਿ ਭਗਵੰਤ ਮਾਨ ਵੀ ਕਿਤੇ ਨਾ ਕਿਤੇ ਤਿਆਰੀ 'ਚ ਲੱਗਾ, ਕਿਤੇ ਪਾਰਟੀ ਛੱਡ ਕੇ ਜੱਗੇ ਉਹਨੂੰ ਆਉਣ ਵਾਲਾ ਸਮਾਂ ਲੱਗਦਾ ਕਿਤੇ ਨਾ ਕਿਤੇ ਪਲਟੀ ਮਾਰ ਸਕਦਾ।
ਉਹ ਤੇ ਦੇਖੋ ਹਰੇਕ ਬੰਦਾ, ਮੈਂ ਕਿਹਾ ਜੀ ਜਦੋਂ ਆਪਾਂ ਕਿਸੇ ਅੱਗੇ ਟੋਏ ਪੱਟਾਂਗੇ ਤੇ ਅਗਲਾ ਵੀ ਆਪਣੇ ਹੀਲੇ ਕਰਦਾ ਹੀ।
ਹੂੰ ਤੇ ਫਿਰ ਤੇ ਆਪ ਨਾ ਯਾਰ ਅਹ, ਅੱਧੀ ਜਿਹੜੀ ਆਪ ਹੈ ਉਹ ਕਿਤੇ ਨਾ ਕਿਤੇ ਛਲਾਂਗਾ ਮਾਰਦੀ, ਛਲਾਂਗਾ ਕਦੀ ਉਧਰ ਕਦੀ ਉਧਰ ਮਾਰੇਗੀ।
ਬਿਲਕੁਲ, ਕਈ ਜਾਣਗੇ ਇਹਨਾਂ ਦੇ ਕਈ ਐਮਐਲਏ, ਕਈ ਹੋਰ ਦੱਸੋ, ਕਈ ਇਹਨਾਂ ਦੇ ਚੇਅਰਮੈਨ ਵੀ ਭੱਜਣ ਨੂੰ ਤਿਆਰ ਆ, ਭਾਵੇਂ ਚੇਅਰਮੈਨ ਵਿੱਚ ਹੀ ਛੱਡ ਦੇਣ।
ਹੂੰ ਓਕੇ।
ਹੂੰ।
ਨਹੀਂ ਫਿਰ ਤੇ ਜਿਹੜੀ ਮੇਅਰ ਦੇ ਇਲੈਕਸ਼ਨ ਨਹੀਂ, ਮੇਅਰ ਦੇ ਇਲੈਕਸ਼ਨ ਨਹੀਂ ਹੋਣੇ ਚਾਹੁੰਦੇ, ਕਰਾਉਣਾ ਨਹੀਂ ਚਾਹੁੰਦੇ।
ਮੈਂ ਮੈਂ ਕਿਹਾ ਜੀ ਇਹ ਜਿਹੜਾ ਦੇਖੋ ਦੋ ਹਜ਼ਾਰ ਅਗਲਾ ਇੱਕ ਸਾਲ ਰਹਿ ਗਿਆ, ਸਤਾਈ ਦੇ ਵਿੱਚ ਇਲੈਕਸ਼ਨ ਨੇ, ਤੇ ਉਸ ਤੋਂ ਬਾਅਦ 'ਚ ਸਾਰਾ ਇਹਨਾਂ ਕੋਲ ਪੈਸੇ ਆਪਣੇ ਵੀ ਨਹੀਂ ਪੂਰੇ ਹੋਣੇ।
ਹੂੰ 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 ਤੁਸੀਂ ਤੇ ਆਮ ਆਦਮੀ ਪਾਰਟੀ, ਤੁਸੀਂ ਮਿਹਨਤ ਕੀਤੀ, ਤੁਸੀਂ ਤਾਂ ਆਮ ਆਦਮੀ ਪਾਰਟੀ ਤਾਰੀਫ ਕਰੋ ਕਮ ਸੇ ਕਮ। ਤੁਸੀਂ ਤਾਂ ਬਹੁਤ ਲੱਗਦਾ ਕਿ ਤੁਸੀਂ
ਮੈਂ ਕਿਹਾ ਜੀ ਮੈਂ ਤਾਰੀਫ ਇਨਸਾਨ ਦੀ ਕਰੂੰਗਾ ਜਿਹੜਾ ਚੰਗੇ ਕੰਮ ਕਰੂਗਾ, ਚਾਹੇ ਮੇਰਾ ਦੁਸ਼ਮਣ ਵੀ ਕਿਉਂ ਨਾ ਹੋਵੇ।
ਫਿਰ ਆਮ ਆਦਮੀ ਪਾਰਟੀ ਦੇ ਵਿੱਚ ਕਿਹੜਾ ਮਿਹਨਤੀ ਬੰਦਾ ਜਿਹੜਾ ਇਸ ਟਾਈਮ ਕੰਮ ਕਰ ਰਿਹਾ, ਦੱਸੋ ਕੋਈ ਹੈ ਤੁਹਾਡੀ ਨਜ਼ਰ?
ਵਾਧੂ ਕਿਹਦਾ ਕਿਹਦਾ ਨਾਂ ਲੈ, ਅਗਲਾ ਕੋਈ ਅਗਲਾ ਕੋਈ ਚਮਚਾ ਅਗਲਾ ਕੋਈ ਚਮਚਾਗਿਰੀ ਕਰਦਾ, ਮੈਂ ਨਾਂ ਨਹੀਂ ਲੈਣਾ।
ਕੋਈ ਦੋ ਚਾਰ ਨਾਂ ਦੱਸ ਦਿਓ ਸਾਨੂੰ ਕਿ ਜਿਹੜਾ ਕੰਮ ਕਰ ਰਿਹਾ। ਹੂੰ ਮਤਲਬ ਹੈ ਜਿਹੜੇ ਕੰਮ ਕਰ ਰਹੇ ਨੇ ਆਮ ਆਦਮੀ ਪਾਰਟੀ 'ਚ?
ਬੜੇ ਬੰਦੇ ਅਜੇ ਬੇਦਾਗ ਬੈਠੇ ਆ ਜਿਹੜੇ ਸਾ ਹਾਂ ਬਿਲਕੁਲ ਸਾਫ ਸੁਥਰੇ, ਜਿਨ੍ਹਾਂ ਦੇ ਕੋਈ ਉਂਗਲ ਨਹੀਂ ਖੜੀ ਕਰ ਸਕਦਾ। ਜਲੰਧਰ 'ਚ ਵੀ ਕਈ ਹੈਗੇ ਆ ਜਿਨ੍ਹਾਂ ਦੇ ਕੋਈ ਉਂਗਲ ਨਹੀਂ ਖੜੀ ਕਰ ਸਕਦਾ, ਪਰ ਇਹਨਾਂ ਨੇ ਇਹਨੂੰ ਖੁੱਡੇ ਲਾਈਨ ਲਾਇਆ ਵਾ।
ਅੱਛਾ ਅੱਛਾ, ਅਸੀਂ ਗੱਲ ਕਰਦੇ ਹੁਣ ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਰੀਏ, ਐਮਐਲਏ ਤਾਂ ਬਣ ਗਿਆ, ਮਗਰ ਉਹਨੂੰ ਉਹਨੂੰ ਅੰਨੇ ਉਹਨੂੰ ਕੋਈ ਨਾ ਕੋਈ ਤੇ ਪ- ਤੇ ਵਧੀਆ ਬੰਦੇ ਨੂੰ ਖੁੱਡੇ ਲਾਈਨ ਲਾਤਾ।
ਹੂੰ। ਨਹੀਂ, ਉਹ ਬੰਦਾ ਇਨਸਾਨੀਅਤ ਇਨਸਾਨੀਅਤ ਤੌਰ ਤੇ ਬੰਦਾ ਬਹੁਤ ਵਧੀਆ, ਇਨਸਾਨੀਅਤ ਇਨਸਾਨੀਅਤ ਤੋਂ ਮੈਂ ਤੁਹਾਨੂੰ ਪਹਿਲਾਂ ਕਹਿੰਦਾ, ਉਹਨੂੰ ਮੈਂ ਦੋ ਕੁ ਵਾਰੀ ਮਿਲਿਆ, ਮਿਲਿਆ ਵੀ ਕਿੱਥੇ ਕਿ ਇੱਕ ਦੋ ਭੋਗ ਦੇ ਉੱਤੇ ਅੰਮ੍ਰਿਤਸਰ, ਪਰ ਉਹ ਬੰਦੇ ਦੀ ਲੋਕ ਫਿਤਰਤ ਕਰਦੇ, ਮੈਂ ਤੇ ਉਹਨੂੰ ਜਾਣਦਾ ਨਹੀਂ ਬਹੁਤਾ, ਪਰ ਲੋਕ ਫਿਤਰਤ ਕਰਦੇ ਕਿ ਬੰਦਾ ਇਨਸਾਨੀਅਤ ਤੌਰ ਤੇ ਵਧੀਆ।
ਹੂੰ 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 ਜੀ। ਨਹੀਂ, ਇੱਕ ਬੰਦਾ ਇੰਨੇ ਵੱਡੇ ਰੈਂਕ ਤੋਂ ਆਫੀਸਰ ਰਿਟਾਇਰ ਜਾਂ ਉਹਨੂੰ ਸਰਵਿਸ ਛੱਡੀ, ਆਮ ਆਦਮੀ ਪਾਰਟੀ ਆਇਆ, ਤੇ ਕੀ ਆਮ ਆਦਮੀ ਪਾਰਟੀ ਨੂੰ ਲੱਭਾ ਨੂੰ ਇੱਕ ਵਧੀਆ ਪੋਜੀਸ਼ਨ ਦੇਣੀ ਚਾਹੀਦੀ, ਪੂਰੇ ਪੰਜਾਬ ਨੂੰ ਲੈ ਕੇ ਚੱਲਣਾ ਚਾਹੀਦਾ।
ਉਹ ਚੰਗੇ ਚੰਗੇ ਬੰਦੇ ਨੂੰ ਨਾ ਕਿਤੇ ਵੀ ਜਗ੍ਹਾ ਨਹੀਂ ਮਿਲਦੀ, ਕੋਈ ਵੀ ਚੰਗਾ ਹੋਵੇ।
ਵੈਸੇ ਚਿਹਰੇ ਤਾਂ ਇੱਦਾਂ ਦੇ ਹੋਣੇ ਚਾਹੀਦੇ ਜੀ।
ਘਰ ਦੇ ਵਿੱਚ ਕੋਈ ਚੰਗਾ ਬੰਦਾ ਉਹਨੂੰ ਚੰਗਾ ਨਹੀਂ ਸਮਝਦਾ।
ਮਤਲਬ ਇਮਾਨਦਾਰੀ ਕੱਲੀ ਰਹਿ ਜਾਂਦੀ ਹੈ ਤੇ ਝੂਠ ਦੇ ਨਾਲ ਇਕੱਠ ਮਿਲ ਜਾਂਦਾ।
ਹਾਂ, ਇਮਾਨਦਾਰੀ ਰਹਿ ਜਾਂਦੀ ਤੇ ਬਾਅਦ ਹਾਂ, ਬਸ ਝੂਠ ਜਿਹੜਾ ਉਹ ਬਾਬੇ ਨਾਨਕ ਨੇ ਕੂੜ ਕਟੁੱਟੀ ਨਾਨਕਾ ਉਸ ਚੱਲ ਰਹੀ, ਸਾਰਿਆਂ ਨੇ ਉੱਠ ਜਾਣਾ ਆ, ਪਰ ਜਿਹੜਾ ਝੂਠ ਆ ਉਹ ਹਮੇਸ਼ਾ ਜਾਗਦਾ ਰਹਿੰਦਾ ਹੁੰਦਾ ਤੇ ਸੱਚ ਜਿਹੜਾ ਮਿਟਦਾ ਜਾਂਦਾ। ਪਰ ਸੱਚ ਦੀ ਜਿਹੜੀ ਪਹਾੜ ਆ ਉਹ ਬੜੀ ਔਖੀ ਹੈ, ਜਦੋਂ ਫਟਦਾ ਨਾ ਬਗਲਾ ਮੁਖੀ ਨੂੰ, ਫਿਰ ਉਹ ਹਨੇਰੀਆਂ ਛਾ ਦਿੰਦਾ।
ਜੀ ਦੋਸਤੋ, ਸੱਚਾਈ ਦੀ ਗੱਲ ਕਰੀਏ, ਸੱਚਾਈ ਦੀ ਹੋਰ ਖਾਸ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤਦ ਤੱਕ ਲਈ ਸਾਨੂੰ ਇਜਾਜ਼ਤ ਦਿਓ। ਮੈਂ ਦੀਪ ਦੇ ਨਾਲ ਐਸ ਕੇ ਸਕਨਾ, Aaj Tak Aamne Saamne ਤੋਂ ਖਾਸ ਤੇ ਸੱਚੀਆਂ ਤੇ ਕੜਵੀਆਂ ਗੱਲਾਂ ਜੋ ਤੁਸੀਂ ਸੁਣ ਰਹੇ ਹੋ ਦੋਸਤੋ, ਉਹ ਇੱਕ ਉਹ ਗੱਲਾਂ ਉਸ ਇਨਸਾਨ ਦੇ ਨਾਲ ਤੁਸੀਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰ ਰਿਹਾ ਦੀਪ ਸਿੰਘ, ਜਿਨ੍ਹਾਂ ਨੇ ਲੰਬੇ ਸਮੇਂ ਤੋਂ ਪਾਰਟੀ ਦੇ ਨਾਲ ਕਾਫੀ ਕੰਮ ਕੀਤੇ ਨੇ, ਮਗਰ ਪਾਰਟੀ ਨੇ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਲੱਗਾ ਕਿ ਪਾਰਟੀ ਦੇ ਵਿੱਚ ਇਸ ਟਾਈਮ ਜੋ ਪੋਜੀਸ਼ਨਾਂ ਚੱਲਦੀ ਪਈਆਂ ਨਾ, ਆਉਣ ਵਾਲੇ ਸਮੇਂ 'ਚ ਕਾਫੀ ਲੋਕ ਅੱਧ ਨਾਲੋਂ ਜ਼ਿਆਦਾ ਪਾਰਟੀ ਛੱਡ ਸਕਦੇ ਨੇ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕਿਸਾਨਾ, Aaj Tak Aamne Saamne। ਦੋਸਤੋ, ਫਿਰ ਮਿਲਾਂਗੇ।